ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਖੁਸ਼ੀ ਹੁਣੀ ਤਿੰਨੇ ਜਾਣੇ ਇੱਕ ਘੰਟਾ ਉੱਥੇ ਹੀ ਬੈਠੇ ਗੱਲਾਂ ਕਰੀ ਗਏ। ਹਰਿੰਦਰ ਨੂੰ ਵੀ ਟੈਨਸ਼ਨ ਹੋ ਗਈ ਨਰਿੰਦਰ ਬਾਰੇ ਸੁਣ ਕੇ। ਇੱਕੋ ਘਰ ਤੋਂ ਦੂਰ ਦੂਜਾ ਕੱਲਾ ਹੋਣ ਬਾਰੇ ਸੋਚਣ ਲੱਗਾ ਕਿ ਹੁਣ ਨਰਿੰਦਰ ਨੂੰ ਕਿਵੇਂ ਸਮਝਾਉਣਾ। ਹਰਿੰਦਰ, ਚੱਲ ਖੁਸ਼ੀ, ਤੈਨੂੰ ਪਹਿਲਾਂ ਘਰ ਛੱਡ ਆਈਏ। ਕਿਰਨ ਤੇ ਖੁਸ਼ੀ ਕਮਰੇ ਵਿੱਚੋਂ ਜਾ ਕੇ ਸਮਾਨ ਲਈ ਆਈਆਂ ਤੇ ਕਾਲਜ ਤੋਂ ਚੱਲ ਪਏ। ਰਸਤੇ ਵਿੱਚ ਹਰਿੰਦਰ ਨੇ ਫਿਰ ਖੁਸ਼ੀ ਤੋਂ ਪੁੱਛਿਆ, ਸਾਡੇ ਵਿਆਹ ਵੇਲੇ ਜਿਹੜੀ ਤੇਰੀ ਸਹੇਲੀ ਆਈ ਸੀ ਉਹ ਦੀਪੀ ਸੀ? ਖੁਸ਼ੀ ਬੋਲੀ, ਹਾਂਜੀ ਵੀਰੇ। ਤੁਸੀਂ ਦੇਖਿਆ ਸੀ ਦੀਪੀ ਨੂੰ, ਉਹ ਆਪਣੇ ਡੈਡੀ ਨਾਲ ਆਈ ਸੀ। ਹਰਿੰਦਰ, ਨਹੀਂ, ਮਾਮਾ ਜੀ ਦੱਸਿਆ ਸੀ ਕਿ ਗੁਰੀ ਦੀਆਂ ਚਾਰ ਪੰਜ ਸਹੇਲੀਆਂ ਆਈਆਂ ਸੀ, ਖੁਸ਼ੀ ਦੀ ਇੱਕ ਹੀ ਸਹੇਲੀ ਆਈ ਸੀ। ਖੁਸ਼ੀ, ਵਿਆਹ ਵਾਲੇ ਦਿਨ ਮਿਲੀਆਂ ਨਰਿੰਦਰ ਦੀਪੀ ਨੂੰ? ਖੁਸ਼ੀ, ਨਹੀਂ ਵੀਰੇ, ਨਰਿੰਦਰ ਵੀਰਾ ਤਾਂ ਉਸ ਟਾਈਮ ਹਾਲ ਵਿੱਚ ਨਹੀਂ ਆਇਆ ਤਾਂ ਕਿ ਦੀਪੀ ਨੂੰ ਕੋਈ ਮੁਸ਼ਕਲ ਨਾ ਆਵੇ। ਉਧਰ ਦੀਪੀ ਘਰ ਜਾਵੇ ਕਿ ਇਹੀ ਸੋਚ ਰਹੀ ਸੀ ਕਿ ਕੋਈ ਮੇਰੇ ਬਾਰੇ ਇਦਾਂ ਕਿੱਦਾਂ ਕੁਝ ਸੋਚ ਸਕਦਾ, ਮੈਂ ਤਾਂ ਕਦੇ ਕਿਸੇ ਨਾਲ ਵਾਧੂ ਗੱਲ ਵੀ ਨਹੀਂ ਕਰ ਕਰੀ ਸੀਗੀ। ਮੈਂ ਖੁਸ਼ੀ ਨਾਲ ਦੁਬਾਰਾ ਗੱਲ ਕਰੂੰਗੀ ਕਿ ਆਪਣੇ ਵੀਰੇ ਨੂੰ ਸਮਝਾ ਦੇਵੇ ਕਿ ਮੈਂ ਇਹ ਸਭ ਨਹੀਂ ਸੋਚ ਸਕਦੀ। ਇਧਰ ਖੁਸ਼ੀ ਨੇ ਘਰ ਪਹੁੰਚ ਕੇ ਪਹਿਲਾਂ ਗੁਰੀ ਨੂੰ ਫੋਨ ਕੀਤਾ। ਉਹਦੀ ਇਮਤਿਹਾਨ ਕਰਕੇ ਕਿੰਨੇ ਦਿਨਾਂ ਤੋਂ ਚੰਗੀ ਤਰ੍ਹਾਂ ਗੱਲ ਨਹੀਂ ਸੀ ਹੋਈ। ਦੋਵਾਂ ਭੈਣਾਂ ਘੰਟਾ ਗੱਲ ਕਰੀਆਂ ਕਰੀ ਗਈਆਂ। ਫਿਰ ਖੁਸ਼ੀ ਨਹਾ ਕੇ ਆਪਣੇ ਮੰਮੀ ਡੈਡੀ ਨਾਲ ਰੋਟੀ ਖਾਣ ਲੱਗੀ। ਰੋਟੀ ਤੋਂ ਬਾਅਦ ਰਸੋਈ ਸੰਭਾਲ ਕੇ ਖੁਸ਼ੀ ਆਪਣੀ ਮੰਮੀ ਕੋਲੇ ਗੱਲਾਂ ਬਾਤਾਂ ਕਰਨ ਬੈਠ ਗਈ। ਬਲਵਿੰਦਰ ਨੇ ਖੁਸ਼ੀ ਨਾਲ ਉਹਦੇ ਰੋਕੇ ਨੂੰ ਲੈ ਕੇ ਗੱਲ ਕੀਤੀ। ਖੁਸ਼ੀ, ਹਾਂਜੀ ਡੈਡੀ ਜੀ, ਮੈਂ ਤਾਂ ਤੁਹਾਨੂੰ ਪੇਪਰਾਂ ਤੋਂ ਬਾਅਦ ਘਰ ਨੂੰ ਕਿਹਾ ਸੀ, ਪਰ ਡੈਡੀ ਜੀ ਮੇਰਾ ਹਾਲੇ ਹੋਰ ਦੋ ਸਾਲ ਪੜ੍ਹਨ ਦਾ ਮਨ ਸੀ। ਨਰਿੰਦਰ ਵੀਰਾ ਤਾਂ ਕਹਿੰਦਾ ਸੀ ਮੇਰੇ ਕੋਲੇ ਆ ਕੇ ਉਹੀ ਕੋਰਸ ਕਰ ਲਾ। ਬਲਵਿੰਦਰ ਨੇ ਹੈਰਾਨੀ ਹੋਈ ਸੁਣ ਕੇ। ਉਹਨੇ ਖੁਸ਼ੀ ਨੂੰ ਕਿਹਾ ਕਿ ਪੁੱਤ, ਜੇ ਤੇਰਾ ਕੈਨੇਡਾ ਜਾ ਕੇ ਪੜ੍ਹਨ ਦਾ ਮਨ ਸੀ, ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਤੈਨੂੰ ਰੋਕਣਾ ਥੋੜੀ ਸੀ, ਪਰ ਪੁੱਤ ਹੁਣ ਮੈਂ ਮੁੰਡੇ ਵਾਲਿਆਂ ਨੂੰ ਹਾਮੀ ਭਰ ਦਿੱਤੀ, ਪਰ ਮੈਂ ਤੇਰੇ ਦੋ ਸਾਲ ਹੋਰ ਪੜ੍ਹਨ ਬਾਰੇ ਉਹਨਾਂ ਨਾਲ ਗੱਲ ਜ਼ਰੂਰ ਕੀਤੀ ਹੈ। ਖੁਸ਼ੀ, ਜੀ ਡੈਡੀ, ਠੀਕ ਹੈ, ਜਿਵੇਂ ਤੁਸੀਂ ਠੀਕ ਸਮਝੋ। ਬਲਵਿੰਦਰ ਤੇ ਮਨਜੀਤ ਖੁਸ਼ ਸੀ ਕਿ ਖੁਸ਼ੀ ਨੇ ਹਾਂ ਕਰ ਦਿੱਤੀ। ਉਸ ਟਾਈਮ ਨਰਿੰਦਰ ਦਾ ਫੋਨ ਆ ਗਿਆ। ਪਹਿਲਾਂ ਉਹਨੇ ਆਪਣੇ ਮਾਮਾ ਜੀ ਤੇ ਮਾਮਾ ਜੀ ਤੇ ਮਾਮੀ ਨਾਲ ਗੱਲ ਕੀਤੀ, ਫਿਰ ਖੁਸ਼ੀ ਨਾਲ ਗੱਲ ਕਰਨ ਲੱਗਾ। ਵੈਸੇ ਤਾਂ ਉਹਨਾਂ ਦੀ ਇੱਕ ਦੋ ਦਿਨਾਂ ਬਾਅਦ ਗੱਲ ਹੁੰਦੀ ਰਹਿੰਦੀ ਸੀ, ਪਰ ਇਸ ਵਾਰ ਪੇਪਰਾਂ ਕਰਕੇ ਹਫ਼ਤਾ ਹੀ ਨਿਕਲ ਗਿਆ ਸੀ। ਨਰਿੰਦਰ ਬੋਲਿਆ, ਖੁਸ਼ੀ, ਤੇਰੇ ਤੇ ਦੀਪੀ ਦੇ ਪੇਪਰ ਕਿਹੋ ਜਿਹੇ ਹੋਏ? ਖੁਸ਼ੀ, ਹਾਂਜੀ ਵੀਰੇ, ਸਾਡੇ ਪੇਪਰ ਵਧੀਆ ਹੋਏ ਨੇ। ਨਰਿੰਦਰ, ਖੁਸ਼ੀ ਤੇ ਦੀਪੀ ਨਾਲ ਗੱਲ ਕੀਤੀ? ਖੁਸ਼ੀ ਮਜ਼ਾਕ ਕਰਨ ਲੱਗੀ ਕਿ ਵੀਰੇ ਤੁਸੀਂ ਮੇਰੇ ਨਾਲ ਗੱਲ ਕਰਨ ਨੂੰ ਫੋਨ ਕੀਤਾ ਕਿ ਹਮੇਸ਼ਾ ਦੀਪੀ ਬਾਰੇ ਪੁੱਛਣਾ ਹੁੰਦਾ? ਨਰਿੰਦਰ ਬੋਲਿਆ, ਕਮਲੋ ਗੱਲ ਤੇਰੇ ਨਾਲ ਕਰਨੀ ਆ, ਪਰ ਕੀ ਕਰਾਂ, ਕਰਨੀ ਦੀਪੀ ਬਾਰੇ ਹੀ ਆ। ਖੁਸ਼ੀ, ਤੈਨੂੰ ਪਤਾ ਨਾ ਕਿ ਮੈਂ ਹੋਰ ਕਿਹਦੇ ਨਾਲ ਗੱਲ ਕਰਾਂ। ਖੁਸ਼ੀ ਬੋਲੀ, ਵੀਰੇ ਪਤਾ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ, ਉਹ ਤਾਂ ਮੈਂ ਮਜ਼ਾਕ ਕਰਦੀ ਸੀ। ਨਰਿੰਦਰ ਨੇ ਫਿਰ ਦੀਪੀ ਬਾਰੇ ਪੁੱਛਣਾ ਤਾਂ ਖੁਸ਼ੀ ਕਹਿਣ ਲੱਗੀ, ਵੀਰੇ ਜੇ ਮੈਂ ਕਹਾਂ ਨਾ ਕਰਤੀ। ਨਰਿੰਦਰ, ਕੋਈ ਨਹੀਂ, ਫਿਰ ਕੀ ਹੋਇਆ, ਉਹ ਤਾਂ ਦੀਪੀ ਦੀ ਮਰਜ਼ੀ ਹੈ, ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਜਿਵੇਂ ਦੀਪੀ ਖੁਸ਼ ਉਹਦੇ 'ਚ ਮੈਂ ਖੁਸ਼। ਖੁਸ਼ੀ, ਪਰ ਵੀਰੇ ਸੱਚ ਇਹ ਆ ਕਿ ਨਾ ਉਹਨੇ ਹਾਂ ਕੀਤੀ ਆ ਨਾ ਉਹਨੇ ਨਾ ਕੀਤੀ ਆ। ਵੀਰੇ ਉਹ ਘਰਦਿਆਂ ਤੋਂ ਬਹੁਤ ਡਰਦੀ ਆ, ਉਹ ਕਦੇ ਤੁਹਾਡੇ ਬਾਰੇ ਆਪਣੇ ਘਰ ਗੱਲ ਨਹੀਂ ਕਰ ਸਕਦੀ।
ਨਰਿੰਦਰ ਦੇ ਪੁੱਛਣ ਤੇ ਖੁਸ਼ੀ ਨੇ ਦੱਸ ਦਿੱਤਾ ਕਿ ਦੀਪੀ ਨੇ ਅੱਗੇ ਪੜ੍ਹਾਈ ਵੀ ਨਹੀਂ ਕਰਨੀ। ਹੁਣ ਮੈਂ ਕੀ ਕਹਾਂ, ਇਸ ਲਈ ਵੀਰੇ ਤੁਸੀਂ ਹੁਣ ਕੁਝ ਨਾ ਸੋਚਣਾ ਤੇ ਆਪਣਾ ਖਿਆਲ ਰੱਖਣਾ। ਜੇ ਵਾਹਿਗੁਰੂ ਨੇ ਤੁਹਾਡੇ ਸੰਜੋਗ ਲਿਖੇ ਨੇ ਤਾਂ ਕੋਈ ਰੋਕ ਨਹੀਂ ਸਕਦਾ। ਨਰਿੰਦਰ ਕਹਿੰਦਾ, ਖੁਸ਼ੀ ਦੇਖ ਪਲੀਜ਼ ਤੂੰ ਦੀਪੀ ਨਾਲ ਕਦੇ ਗੁੱਸੇ ਨਾ ਹੋਈ, ਮੇਰੇ ਕਰਕੇ ਤੁਹਾਡੇ ਦੋਵਾਂ ਦੇ ਪਿਆਰ ਵਿੱਚ ਕੋਈ ਫਰਕ ਨਾ ਪਵੇ। ਖੁਸ਼ੀ ਬੋਲੀ, ਨਹੀਂ ਵੀਰੇ, ਐਵੇਂ ਕਦੇ ਨਹੀਂ ਹੋਊਗਾ। ਨਰਿੰਦਰ ਨਾਲ ਗੱਲ ਕਰਕੇ ਖੁਸ਼ੀ ਦਾ ਮਨ ਕੁਝ ਸ਼ਾਂਤ ਹੋ ਗਿਆ, ਨਹੀਂ ਤਾਂ ਦੁਪਹਿਰ ਤੋਂ ਲੈ ਕੇ ਹੁਣ ਤੱਕ ਬੁਰਾ ਹਾਲ ਸੀ। ਨਰਿੰਦਰ ਸਮਝਦਾਰ ਆ, ਉਹ ਦੀਪੀ ਦੇ ਹਾਲਾਤਾਂ ਨੂੰ ਸਮਝਦਾ ਸੀ। ਨਰਿੰਦਰ ਨੇ ਖੁਸ਼ੀ ਨਾਲ ਗੱਲ ਕਰਕੇ ਹਰਿੰਦਰ ਨੂੰ ਫੋਨ ਲਾ ਲਿਆ। ਨਰਿੰਦਰ ਨੇ ਸਭ ਦਾ ਹਾਲ ਚਾਲ ਪੁੱਛਿਆ, ਕਿਰਨ ਨਾਲ ਵੀ ਗੱਲ ਕੀਤੀ, ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰੀ ਗਿਆ। ਫਿਰ ਨਰਿੰਦਰ ਨੇ ਖੁਦ ਹੀ ਕਿਹਾ, ਨਰਿੰਦਰ ਤੂੰ ਕੋਈ ਗੱਲ ਕਰਨੀ ਆ? ਨਰਿੰਦਰ ਥੋੜੀ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਦਾ, ਹਾਂ ਵੀਰੇ, ਮੈਂ ਤੁਹਾਨੂੰ ਕੁਝ ਦੱਸਣਾ। ਹਰਿੰਦਰ ਕਹਿੰਦਾ, ਫਿਰ ਬੋਲ, ਚੁੱਪ ਕਿਉਂ ਆ? ਨਰਿੰਦਰ ਨੇ ਝਿਜਕਦੇ ਹੋਏ ਆਪਣੇ ਦਿਲ ਦੀ ਗੱਲ ਦੱਸ ਦਿੱਤੀ। ਅੱਜ ਜੋ ਖੁਸ਼ੀ ਤੇ ਦੀਪੀ ਵਿੱਚ ਗੱਲ ਹੋਈ, ਜੋ ਖੁਸ਼ੀ ਨਾਲ ਗੱਲ ਹੋਈ, ਸਭ ਦੱਸ ਦਿੱਤਾ। ਹਰਿੰਦਰ, ਫਿਰ ਹੁਣ ਤੂੰ ਦੱਸ ਕੀ ਕਰਨਾ ਚਾਹਣਾ? ਤੈਨੂੰ ਖੁਸ਼ੀ ਨੇ ਕਿਹਾ ਤਾਂ ਹੈ, ਜੇ ਸੰਜੋਗ ਹੋਏ ਤਾਂ ਕੋਈ ਨਹੀਂ ਰੋਕ ਸਕਦਾ। ਨਰਿੰਦਰ ਬੋਲਿਆ, ਪਰ ਵੀਰੇ ਆਪਾਂ ਨੂੰ ਵੀ ਤਾਂ ਕੁਝ ਕਰਨਾ ਪੈਣਾ, ਐਵੇਂ ਥੋੜਾ ਰੱਬ ਆਪਣੀ ਮਦਦ ਕਰੂਗਾ। ਕਿਰਨ ਬੋਲੀ, ਨਰਿੰਦਰ ਤੂੰ ਤਾਂ ਬਹੁਤ ਸਿਆਣਾ ਹੋ ਗਿਆ, ਚੱਲ ਟੈਨਸ਼ਨ ਨਾ ਲੈ, ਕਰਨਗੇ ਤੇਰੇ ਵੀਰੇ ਹੁਣੀ ਕੁਝ ਨਾ ਕੁਝ। ਨਰਿੰਦਰ ਬੋਲਿਆ, ਹਾਂ ਭਾਬੀ ਜੀ। ਉਸ ਤੋਂ ਬਾਅਦ ਨਰਿੰਦਰ ਕੰਮ ਤੇ ਚਲਾ ਗਿਆ। ਹਰਿੰਦਰ, ਚੱਲ ਹੁਣ ਸੌਂ ਜਾ ਕਿਰਨ, ਕੱਲ ਨੂੰ ਖੁਸ਼ੀ ਨਾਲ ਗੱਲ ਕਰਾਂਗੇ। ਅਗਲੇ ਦਿਨ ਉੱਠਦੇ ਹੀ ਖੁਸ਼ੀ ਨੇ ਹਰਿੰਦਰ ਨੂੰ ਫੋਨ ਲਾ ਲਿਆ। ਹਰਿੰਦਰ ਫੋਨ ਚੁੱਕਦੇ ਹੀ ਕਹਿੰਦਾ, ਖੁਸ਼ੀ ਮੈਂ ਵੀ ਤੈਨੂੰ ਹੀ ਫੋਨ ਲਾਉਣਾ ਸੀ। ਖੁਸ਼ੀ ਬੋਲੀ, ਹਾਂਜੀ ਵੀਰੇ ਦੱਸੋ। ਹਰਿੰਦਰ ਬੋਲਿਆ, ਤੇਰੇ ਕੋਲੇ ਦੀਪੀ ਦੇ ਡੈਡੀ ਦੀ ਫੋਟੋ ਹੈਗੀ ਆ ਤਾਂ ਭੇਜ ਦੇਵੀਂ। ਤੇ ਖੁਸ਼ੀ ਨਰਿੰਦਰ ਦਾ ਫੋਨ ਆਇਆ ਸੀ, ਉਹਦੇ ਨਾਲ ਵੀ ਗੱਲ ਹੋ ਗਈ। ਖੁਸ਼ੀ ਨੇ ਦੀਪੀ ਡੈਡੀ ਦੀ ਫੋਟੋ ਦੀਪ ਦੇ ਦੀਪੀ ਡੈਡੀ ਦੀ ਫੋਟੋ ਭੇਜੀ। ਉਹ ਖੁਦ ਆਪਣੀ ਮੰਮੀ ਨਾਲ ਘਰ ਦੇ ਕੰਮਕਾਜ ਕਰਾਉਣ ਲੱਗੀ।
ਖੁਸ਼ਪ੍ਰੀਤ ਸੋਚਦੀ ਆ ਕਿ ਅੱਜ ਡੈਡੀ ਜੀ ਨੂੰ ਨਾਲ ਲੈ ਕੇ ਗੁਰੀ ਨੂੰ ਮਿਲ ਕੇ ਆਉਂਗੀ। ਬਲਵਿੰਦਰ ਜਦੋਂ ਗੁਰਦੁਆਰੇ ਸਾਹਿਬ ਤੋਂ ਵਾਪਸ ਆਇਆ ਤਾਂ ਖੁਸ਼ੀ ਨੇ ਚਾਹ ਦੇਣ ਗਈ ਨੇ ਗੁਰੀ ਕੋਲੇ ਜਾਣ ਬਾਰੇ ਪੁੱਛ ਲਿਆ। ਬਲਵਿੰਦਰ ਬੋਲਿਆ, ਪੁੱਤ ਐਤਵਾਰ ਨੂੰ ਆਊਗੀ ਗੁਰੀ, ਦੋ ਦਿਨ ਹੀ ਨੇ ਵਿੱਚ, ਮੈਂ ਅੱਜ ਵਿਚੋਲੇ ਨੂੰ ਕਹਿ ਕੇ ਮੁੰਡੇ ਵਾਲਿਆਂ ਨੂੰ ਐਤਵਾਰ ਨੂੰ ਸੱਦ ਲੈਣਾਗਾ। ਖੁਸ਼ੀ ਬੋਲੀ, ਹਾਂਜੀ ਡੈਡੀ ਜੀ। ਬਲਵਿੰਦਰ ਨੇ ਫਿਰ ਪੁੱਛਿਆ, ਤੇਰੀ ਕੋਈ ਆਪਣੀ ਪਸੰਦ ਆ ਪੁੱਤ, ਤੂੰ ਦੱਸ ਸਕਦਾ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਗੁਰੀ ਨੂੰ ਵੀ ਪੁੱਛ ਕੇ ਰਿਸ਼ਤਾ ਕੀਤਾ ਸੀ। ਖੁਸ਼ੀ ਬੋਲੀ, ਨਹੀਂ ਡੈਡੀ ਜੀ, ਐਵੇਂ ਤਾਂ ਕੁਝ ਨਹੀਂ, ਤੁਸੀਂ ਜਿੱਥੇ ਰਿਸ਼ਤਾ ਕਰੋਗੇ ਮੈਂ ਉੱਥੇ ਹੀ ਖੁਸ਼ ਹਾਂ। ਡੈਡੀ ਜੀ ਮੇਰਾ ਤਾਂ ਨਾਮ ਹੀ ਖੁਸ਼ਪ੍ਰੀਤ ਆ, ਹਰ ਪਲ ਖੁਸ਼ ਰਹਿੰਦੀ ਆ, ਕਹਿ ਕੇ ਉਹ ਆਪਣੇ ਆਪ ਡੈਡੀ ਦੇ ਗਲੇ ਲੱਗ ਗਈ। ਖੁਸ਼ੀ ਘਰ ਦੀ ਸਫਾਈ ਕਰਨ ਲੱਗ ਗਈ। ਬਲਵਿੰਦਰ ਅੰਦਰ ਜਾ ਕੇ ਪਾਠ ਕਰਨ ਲੱਗ ਗਿਆ। ਉਦੋਂ ਹੀ ਦੀਪੀ ਦਾ ਫੋਨ ਆ ਗਿਆ। ਖੁਸ਼ੀ, ਹੈਲੋ ਮੈਡਮ, ਮੈਸੇਜ ਨਹੀਂ ਕੀਤਾ, ਪਹੁੰਚ ਕੇ ਘਰ ਜਾਂਦੇ ਹੀ ਭੁੱਲ ਗਈ। ਦੀਪੀ ਬੋਲੀ, ਨਹੀਂ ਯਾਰ, ਘਰ ਆ ਕੇ ਫੋਨ ਨਹੀਂ ਚੁੱਕਿਆ, ਸ਼ਾਮ ਨੂੰ ਦੇਖਿਆ ਤੇਰਾ ਮੈਸੇਜ ਆਇਆ ਹੋਇਆ ਸੀ। ਖੁਸ਼ੀ ਬੋਲੀ, ਮੈਂ ਤੇਰੇ ਨਾਲ ਗੱਲ ਕਰਨੀ ਆ। ਖੁਸ਼ੀ ਬੋਲ। ਦੀਪੀ
ਖੁਸ਼ੀ ਬੋਲੀ, ਤੂੰ ਆਪਣੇ ਵੀਰੇ ਨੂੰ ਸਮਝਾ ਦੇਵੀਂ। ਖੁਸ਼ੀ ਦੀਪੀ ਬੋਲੀ ਖੁਸ਼ੀ ਨੂੰ ਵੀ ਤੂੰ ਆਪਣੇ ਵੀਰੇ ਨੂੰ ਸਮਝਾ ਦੇਵੀਂ, ਐਵੇਂ ਦਾ ਕੁਝ ਨਹੀਂ ਜੋ ਉਹ ਸੋਚਦੇ ਨੇ, ਸਾਡੇ ਘਰਦਿਆਂ ਨੇ ਵੀ ਕਦੇ ਨਹੀਂ ਮੰਨਣਾ। ਪਲੀਜ਼ ਖੁਸ਼ੀ, ਤੂੰ ਵੀ ਹੁਣ ਮੈਨੂੰ ਫੋਨ ਨਾ ਕਰੀਂ। ਖੁਸ਼ੀ ਬੋਲੀ, ਤੂੰ ਟੈਨਸ਼ਨ ਨਾ ਲੈ, ਮੈਂ ਵੀਰੇ ਨੂੰ ਸਭ ਕੁਝ ਦੱਸ ਦਿੱਤਾ। ਵੀਰਾ ਬਹੁਤ ਸਮਝਦਾਰ, ਉਹ ਤੈਨੂੰ ਕਦੇ ਕਿਸੇ ਮੁਸ਼ਕਲ 'ਚ ਹੀ ਨਹੀਂ ਪੈਣ ਦਿੰਦਾ। ਬਾਕੀ ਰਹੀ ਤੈਨੂੰ ਫੋਨ ਕਰਨ ਦੀ ਗੱਲ, ਜੇ ਤੂੰ ਨਹੀਂ ਚਾਹੁੰਦੀ ਮੈਂ ਨਹੀਂ ਤੈਨੂੰ ਫੋਨ ਕਰਦੀ। ਖੁਸ਼ੀ ਫੋਨ ਕੱਟ ਕੇ ਆਪਣੇ ਕੰਮ ਕਰਨ ਲੱਗ ਗਈ, ਪਰ ਉਹ ਧਿਆਨ ਦੀਪੀ ਦੀਆਂ ਗੱਲਾਂ ਵਿੱਚ ਹੀ ਸੀ ਕਿ ਦੀਪੀ ਮੇਰੀ ਚਾਰ ਸਾਲ ਤੋਂ ਮੇਰੀ ਦੋਸਤ ਹੈ, ਏਦਾਂ ਕਿਵੇਂ ਕਹਿ ਦਿੱਤਾ ਮੈਨੂੰ ਫੋਨ ਨਾ ਕਰੀਂ। ਖੁਸ਼ੀ ਦੀ ਉਦੋਂ ਟੁੱਟੀ ਜਦੋਂ ਉਹਦੀ ਮੰਮੀ ਨੇ ਰੋਟੀ ਖਾਣ ਲਈ ਆਵਾਜ਼ ਮਾਰੀ ਸੀ। ਬਲਵਿੰਦਰ ਰੋਟੀ ਖਾਣ ਤੋਂ ਬਾਅਦ ਡਿਊਟੀ ਚਲਾ ਗਿਆ। ਹਰ ਉੱਤਰ ਹਰਵਿੰਦਰ ਹਰਿੰਦਰ ਸਵੇਰੇ ਦੇ ਕੰਮਕਾਜ ਕਰਕੇ ਬੈਠਾ ਸੋਚਦਾ ਸੀ ਕਿ ਵਿਆਹ ਦੀ ਰੀਲ ਲਾ ਕੇ ਦੇਖਦਾ ਕਿ ਦੀਪੀ ਦਾ ਡੈਡੀ ਕਿਸੇ ਨੂੰ ਵਿਆਹ ਵਿੱਚ ਮਿਲਿਆ ਸੀ। ਹਰਿੰਦਰ ਨੇ ਕਮਰੇ ਵਿੱਚ ਜਾ ਕੇ ਪੈਲਸ ਵਾਲੀ ਵੀਡੀਓ ਲਾ ਕੇ ਦੇਖਣ ਲੱਗਾ। ਦੀਪੀ ਦਾ ਡੈਡੀ ਕਿਸੇ ਬੰਦੇ ਕੋਲੇ ਬੈਠਾ ਸੀ। ਵਿਆਹ ਵਿੱਚ ਜਿੰਨਾ ਟਾਈਮ ਰੁਕੇ ਉਹਦੇ ਨਾਲ ਹੀ ਸੀ, ਪਰ ਹਰਿੰਦਰ ਉਸ ਬੰਦੇ ਨੂੰ ਜਾਣਦਾ ਨਹੀਂ ਸੀ। ਫਿਰ ਹਰਿੰਦਰ ਨੇ ਕਿਰਨ ਨੂੰ ਦੱਸਿਆ, ਸ਼ਾਇਦ ਉਹਦੇ ਪੇਕਿਆਂ ਵੱਲੋਂ ਹੋਵੇ। ਕਿਰਨ ਨੇ ਵੀਡੀਓ ਦੇਖ ਕੇ ਕਿਹਾ, ਹਾਂਜੀ, ਇਹ ਤਾਂ ਨਾਲ ਦੇ ਪਿੰਡ ਤੋਂ ਡੈਡੀ ਜੀ ਦੇ ਦੋਸਤ ਨੇ, ਬਲਰਾਜ ਅੰਕਲ। ਹਰਿੰਦਰ ਬੋਲੀ, ਫਿਰ ਆ ਨਾਲ ਦੀਪੀ ਦੇ ਡੈਡੀ ਨੇ, ਤੈਨੂੰ ਪਛਾਣ ਆ ਕਿਰਨ? ਜੀ ਨਹੀਂ, ਇਹਨਾਂ ਨੂੰ ਮੈਂ ਨਹੀਂ ਜਾਣਦੀ। ਹਰਿੰਦਰ, ਠੀਕ ਹੈ, ਫਿਰ ਡੈਡੀ ਜੀ ਨੂੰ ਫੋਨ ਕਰ ਲੈਣਾ। ਹਰਿੰਦਰ ਨੇ ਪਹਿਲਾਂ ਆਪਣੇ ਸਹੁਰੇ ਨੇ ਦੇ ਫੋਨ ਤੇ ਦੀਪੀ ਦੇ ਡੈਡੀ ਦੀ ਫੋਟੋ ਭੇਜੀ, ਫਿਰ ਫੋਨ ਲਾ ਕੇ ਗੱਲ ਕੀਤੀ ਤੇ ਕਿਹਾ ਕਿ ਡੈਡੀ ਜੀ, ਜੋ ਤੁਹਾਨੂੰ ਫੋਟੋ ਭੇਜੀ ਆ ਉਹਦੇ ਬਾਰੇ ਬਲਰਾਜ ਅੰਕਲ ਨੂੰ ਪੁੱਛਿਓ। ਉਹਨਾਂ ਨੇ ਪੁੱਛ ਕੇ ਮਿੰਟ ਕੁ ਬਾਅਦ ਹੀ ਦੱਸ ਦਿੱਤਾ ਕਿ ਬਲਰਾਜ ਨੇ ਸਾਡੇ ਪਿੰਡ ਤੋਂ ਹੀ ਆ, ਇਹਨਾਂ ਦੇ ਨੇੜੇ ਹੀ ਘਰ ਹੈ ਪੁੱਤ, ਕਿਸੇ ਦਿਨ ਤੂੰ ਆ ਜਾਵੀਂ, ਫਿਰ ਮਿਲ ਆਵਾਂਗੇ। ਹਰਿੰਦਰ ਨੇ ਕਿਹਾ, ਹਾਂਜੀ ਡੈਡੀ ਜੀ, ਮੈਂ ਤੇ ਕਿਰਨ ਅਸੀਂ ਆਉਂਦੇ ਹਾਂ, ਕਿਸੇ ਦਿਨ ਫਿਰ ਮਿਲਾਂਗੇ ਬਲਰਾਜ ਅੰਕਲ ਨੂੰ। ਫਤਿਹ ਬੁਲਾ ਕੇ ਹਰਿੰਦਰ ਨੇ ਫੋਨ ਕੱਟ ਦਿੱਤਾ। ਅੱਜ ਹਰਿੰਦਰ ਦਾ ਮਨ ਕੁਝ ਸ਼ਾਂਤ ਹੋਇਆ ਕਿ ਸ਼ਾਇਦ ਹੁਣ ਕੁਝ ਹੋ ਜਾਵੇ। ਉਧਰ ਬਲਵਿੰਦਰ ਨੇ ਦੁਪਹਿਰੇ ਨੂੰ ਹੀ ਮਨਜੀਤ ਨੂੰ ਦੱਸ ਦਿੱਤਾ ਕਿ ਖੁਸ਼ੀ ਨੂੰ ਦੇਖਣ ਐਤਵਾਰ ਨੂੰ ਗਿਆਰਾਂ ਵਜੇ ਆਉਣਗੇ। ਬਲਵਿੰਦਰ ਨੇ ਮਨਜੀਤ ਨੂੰ ਸਾਰੀ ਤਿਆਰੀ ਕਰਨ ਨੂੰ ਕਿਹਾ। ਉਹਨੇ ਗੁਰੀ ਤੇ ਸ਼ਿੰਦਰ ਦੋਵਾਂ ਦੇ ਸਹੁਰੇ ਘਰ ਵੀ ਫੋਨ ਕਰਕੇ ਦੱਸ ਦਿੱਤਾ ਤੇ ਆਪਣੇ ਸਾਲੇ ਜਿੰਦਰ ਨੂੰ ਵੀ ਆਉਣ ਨੂੰ ਕਹਿ ਦਿੱਤਾ। ਗੁਰੀ ਤੇ ਜਗਦੀਪ ਸ਼ਨੀਵਾਰ ਨੂੰ ਸ਼ਾਮ ਨੂੰ ਆ ਗਏ। ਉਹ ਦੋਵੇਂ ਜਦੋਂ ਮਨਜੀਤ ਤੇ ਖੁਸ਼ੀ ਨੂੰ ਆ ਕੇ ਮਿਲੇ ਤਾਂ ਗੁਰੀ ਨੂੰ ਦੇਖ ਕੇ ਉਹ ਦੋਵੇਂ ਮਾਵਾਂ ਧੀਆਂ ਹੈਰਾਨ ਸੀ। ਗੁਰੀ ਦੀ ਸਿਹਤ ਠੀਕ ਨਹੀਂ ਸੀ, ਬਹੁਤ ਕਮਜ਼ੋਰ ਲੱਗਦੀ ਸੀ। ਮਨਜੀਤ ਨੂੰ ਫਿਕਰ ਹੋਣ ਲੱਗੀ ਕਿ ਹਾਲੇ ਤਾਂ ਦੋ ਮਹੀਨੇ ਹੋਏ ਨੇ, ਇਹਦਾ ਤਾਂ ਹੁਣੇ ਬੁਰਾ ਹਾਲ ਆ। ਮਨਜੀਤ ਬੋਲੀ, ਗੁਰੀ ਤੂੰ ਆਪਣਾ ਖਿਆਲ ਨਹੀਂ ਰੱਖਦੀ। ਗੁਰੀ ਬੋਲੀ, ਮੰਮੀ ਠੀਕ ਹੈ, ਤੁਹਾਨੂੰ ਵੈਸੇ ਹੀ ਲੱਗਦਾ। ਜਗਦੀਪ ਬੋਲਿਆ, ਨਹੀਂ ਠੀਕ ਹੈ ਮੰਮੀ ਜੀ, ਝੂਠ ਬੋਲ ਜਾਂਦੀ ਹੈ। ਗੁਰੀ ਦਾ ਭਾਰ ਬਹੁਤ ਘਟ ਗਿਆ। ਮੰਮੀ ਜੀ ਮੈਨੂੰ ਦਸ ਦਿਨ ਦਿਨ ਹੋ ਗਏ ਨੇ ਇਹਦੀਆਂ ਮਿੰਨਤਾਂ ਕਰਦੇ ਨੂੰ। ਚੱਲ ਮੰਮੀ ਜੀ ਹੁਣ ਕੁੱਲ ਛੱਡ ਜਾਵਾਂ ਜਾਂ ਫੋਨ ਕਰਕੇ ਦੱਸ ਦਿੰਨਾ, ਪਰ ਇਹ ਕਿੱਥੇ ਮੰਨਦੀ ਹੈ। ਅੱਜ ਵੀ ਇਹਨੂੰ ਆਉਣਾ ਪਿਆ ਕਿਉਂਕਿ ਡੈਡੀ ਜੀ ਨੇ ਫੋਨ ਤੇ ਹੀ ਕਿਹਾ ਸੀ ਤੁਸੀਂ ਸ਼ਨੀਵਾਰ ਨੂੰ ਆ ਜਾਇਓ। ਜਿਸ ਦਿਨ ਮੈਂ ਗੁਰੀ ਨੂੰ ਲੈ ਕੇ ਗਿਆ ਸੀ ਬਸ ਰੋਟੀ ਮਿਲਦੀ ਹੈ ਖਾਣ ਨੂੰ, ਉਹ ਵੀ ਉਸ ਵੇਲੇ ਗੁਰੀ ਕਮਰੇ ਵਿੱਚੋਂ ਨਿਕਲਦੀ ਹੈ ਜਦੋਂ ਡੈਡੀ ਆਸੇ-ਪਾਸੇ ਹੁੰਦਾ।
ਜਗਦੀਪ ਨੂੰ ਕੁਝ ਵੀ ਦੱਸਣ ਤੋਂ ਗੁਰੀ ਰੋਕਣ ਲੱਗੀ। ਜਗਦੀਪ ਨੇ ਮਨਾ ਕਰ ਦਿੱਤਾ ਕਿ ਗੁਰੀ ਪਲੀਜ਼ ਅੱਜ ਨਾ ਰੋਕੀ। ਜਗਦੀਪ ਅੱਗੇ ਦੱਸਣ ਲੱਗਾ, ਡੈਡੀ ਦੇ ਸਾਹਮਣੇ ਸਾਨੂੰ ਕੋਈ ਨਹੀਂ ਬੁਲਾਉਂਦਾ। ਮੰਮੀ ਜੀ, ਜਦੋਂ ਦਸ ਦਿਨ ਬਾਅਦ ਦਵਾਈ ਮੁੱਕ ਗਈ, ਮੇਰੇ ਕੋਲੇ ਪੂਰੇ ਪੰਜ ਸੌ ਵੀ ਹੈ ਨਹੀਂ ਸੀ। ਜਦੋਂ ਡੈਡੀ ਤੋਂ ਪੈਸੇ ਲੈਣ ਗਿਆ ਤੇ ਉਹਨਾਂ ਨੇ ਮੇਰੇ ਅੱਗੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਬਹੁਤ ਮੰਦਾ ਤੇ ਗਲਤ ਬੋਲੇ ਸਾਨੂੰ ਦੋਵਾਂ ਨੂੰ। ਮੈਂ ਉੱਥੇ ਹੀ ਫੁੱਫੜ ਜੀ ਨੂੰ ਫੋਨ ਲਾ ਕੇ ਗੱਲ ਕਰਾਈ। ਉਹਨਾਂ ਨੂੰ ਵੀ ਬਹੁਤ ਕੁਝ ਬੋਲੇ, ਕਹਿੰਦੇ ਕਰ ਲਾ ਜਿਹੜਾ ਤੂੰ ਕੇਸ ਕਰਨਾ ਮੇਰੇ ਤੇ, ਨਾ ਮੈਂ ਇਹਨੂੰ ਕੁਝ ਦੇਣਾ ਤੇ ਨਾ ਹੀ ਤੈਨੂੰ ਕੁਝ ਦੇਣਾ। ਫੁੱਫੜ ਜੀ ਮੈਨੂੰ ਕਹਿੰਦੇ ਤੁਸੀਂ ਆਜੋ ਡਾਕਟਰ ਕੋਲ ਦੇ ਕਲੀਨਿਕ 'ਚ ਆਉਂਦੇ ਆ ਅਸੀਂ ਵੀ। ਉਸ ਦਿਨ ਭੂਆ ਜੀ ਤੇ ਫੁੱਫੜ ਜੀ ਨੇ ਪੈਸੇ ਦਿੱਤੇ। ਮੈਂ ਉਸ ਦਿਨ ਵੀ ਮਜਬੂਰ ਹੋ ਕੇ ਗੁਰੀ ਨੂੰ ਇੱਥੇ ਹੀ ਛੱਡ ਕੇ ਜਾਣ ਨੂੰ ਕਹਿੰਦਾ ਸੀ, ਪਰ ਫੁੱਫੜ ਜੀ ਨੇ ਮੰਨੇ, ਕਹਿੰਦੇ ਤੁਸੀਂ ਘਰ ਜਾਓ, ਮੈਨੂੰ ਵੀ ਵਧੀਆ ਨਹੀਂ ਲੱਗਦਾ ਕਿ ਮੈਂ ਹਰ ਵਾਰੀ ਗੁਰੀ ਨੂੰ ਇੱਥੇ ਛੱਡ ਕੇ ਜਾਵਾਂ। ਮੰਮੀ ਜੀ, ਗੁਰੀ ਹੁਣ ਮੇਰੀ ਜ਼ਿੰਮੇਵਾਰੀ ਆ ਕਿ ਮੈਂ ਇਹਦਾ ਖਿਆਲ ਰੱਖਾਂ, ਪਰ ਮੈਂ ਮਜਬੂਰ ਹੋ ਗਿਆ ਜਦੋਂ ਘਰੇ ਮੇਰਾ ਕੋਈ ਸਾਥ ਨਹੀਂ ਦਿੰਦਾ, ਨਾ ਹੀ ਨਾ ਮੈਂ ਗੁਰੀ ਨੂੰ ਇਕੱਲੀ ਘਰ ਛੱਡ ਸਕਦਾ। ਦਸ ਦਿਨ ਹੋ ਗਏ ਸੀ ਦਵਾਈ ਖਤਮ ਹੋਈ ਨੂੰ। ਜਦੋਂ ਡੈਡੀ ਤੋਂ ਪੈਸੇ ਮੰਗਣ ਗਿਆ ਫਿਰ ਉਹੀ ਕੁਝ ਮੰਦਾ ਬੋਲਣ ਲੱਗੇ। ਸਿੱਧਾ ਤਾਂ ਕਦੇ ਬੋਲਦੇ ਹੀ ਨਹੀਂ। ਇਸ ਵਾਰ ਗੁਰੀ ਨੇ ਫੁੱਫੜ ਜੀ ਨੂੰ ਵੀ ਸਭ ਦੱਸਣ ਨਹੀਂ ਦਿੱਤਾ। ਗੁਰੀ ਜੀ ਨੇ ਮੈਨੂੰ ਕਿਹਾ ਗੁਰੀ ਨੇ ਮੈਨੂੰ ਕਿਹਾ ਕਿ ਆਪਾਂ ਕੋਈ ਸੋਨੇ ਦਾ ਗਹਿਣਾ ਵੇਚ ਦਿੰਨੇ ਹਾਂ। ਮੈਂ ਅਲਮਾਰੀ ਵਿੱਚੋਂ ਆਪਣੀ ਮੁੰਦਰੀ ਕੱਢਣ ਲਈ ਦਰਾਜ ਖੋਲ੍ਹਿਆ, ਕੀ ਦੇਖਦਾ ਉਹਦੇ ਵਿੱਚ ਨਾ ਗੁਰੀ ਦੇ ਗਹਿਣੇ ਨਾ ਕੋਈ ਮੇਰਾ ਸਮਾਨ। ਜਦੋਂ ਮੰਮੀ ਨੂੰ ਪੁੱਛਿਆ ਤਾਂ ਉਹ ਕਹਿੰਦੇ ਉਹ ਸਾਰੇ ਗਹਿਣੇ ਤਾਂ ਤੇਰੇ ਡੈਡੀ ਨੇ ਚੋਰੀ ਹੋਣ ਦੇ ਡਰ ਤੋਂ ਸਾਂਭ ਕੇ ਰੱਖਤੇ। ਜਗਦੀਪ ਬਹੁਤ ਦੁਖੀ ਸੀ ਆਪਣੇ ਡੈਡੀ ਤੇ। ਉਹ ਫਿਰ ਕਹਿਣ ਲੱਗਾ, ਮੰਮੀ ਜੀ ਤੁਸੀਂ ਦੱਸੋ ਮੈਂ ਕੀ ਕਰਾਂ, ਕੋਈ ਫਾਇਦਾ ਨਹੀਂ ਜ਼ਮੀਨ ਜਾਇਦਾਦ ਦਾ। ਇਹੀ ਕਿਹਾ ਸੀ ਨਾ ਤੁਹਾਨੂੰ ਮੰਮੀ ਜੀ ਕਿ ਮੁੰਡਾ ਪੰਦਰਾਂ ਕਿੱਲਿਆਂ ਦਾ ਮਾਲਕ ਹੈ, ਮੈਂ ਤਾਂ ਅੱਜ ਗੁਰੀ ਨੂੰ ਦਵਾਈ ਵੀ ਨਹੀਂ ਲਿਆ ਕੇ ਦੇ ਸਕਦਾ। ਮਨਜੀਤ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਝੜੀ ਲੱਗੀ ਹੋਈ ਸੀ। ਧੀ ਦਾ ਦੁੱਖ ਸੁਣਨਾ ਕਿਤੇ ਸੁਖਾਲਾ ਹੁੰਦਾਗਾ। ਉਹ ਮਨ ਹੀ ਮਨ ਕਹਿਣ ਲੱਗੀ, ਰੱਬਾ ਧੀਆਂ ਦਿੱਤੀਆਂ ਸੀ, ਇਹਨਾਂ ਦੇ ਲੇਖ ਵੀ ਚੰਗੇ ਲਿਖ ਦਿੰਦਾ। ਮਨਜੀਤ ਅਲਮਾਰੀ ਚੋਂ ਪੈਸੇ ਲੈ ਕੇ ਆਈ। ਮਨਜੀਤ ਬੋਲੀ, ਜਗਦੀਪ ਲੈ ਫੜ ਪੈਸੇ ਤੇ ਗੁਰੀ ਨੂੰ ਡਾਕਟਰ ਦੇ ਲੈ ਜਾ। ਜਗਦੀਪ, ਨਹੀਂ ਮੰਮੀ ਜੀ, ਜੇ ਮੈਂ ਪੈਸੇ ਨਹੀਂ ਲੈਣੇ ਹੁੰਦੇ ਤਾਂ ਗੱਲ ਹੋਰ ਸੀ, ਪੈਸੇ ਨਹੀਂ ਲੈਣੇ, ਤੁਸੀਂ ਨਾਲ ਚੱਲੋ। ਮਨਜੀਤ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਜਗਦੀਪ ਨਾ ਮੰਨਿਆ। ਅਖੀਰ ਮਨਜੀਤ ਖੁਸ਼ਪ੍ਰੀਤ ਨੂੰ ਘਰੇ ਖਿਆਲ ਰੱਖਣ ਨੂੰ ਕਹਿ ਕੇ ਨਾਲ ਚਲੀ ਗਈ। ਡਾਕਟਰ ਦੇ ਕਲੀਨਿਕ ਪਹੁੰਚ ਕੇ ਥੋੜਾ ਟਾਈਮ ਇੰਤਜ਼ਾਰ ਕਰਨ ਤੋਂ ਬਾਅਦ ਹੀ ਗੁਰੀ ਦਾ ਨੰਬਰ ਆ ਗਿਆ। ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਗੁਰੀ ਕਿੰਨੀਆਂ ਹੀ ਗੱਲਾਂ ਸਮਝਾਈਆਂ ਗੁਰੀ ਨੂੰ, ਖਾਸ ਕਰਕੇ ਖਾਣ ਪੀਣ ਦਾ ਧਿਆਨ ਰੱਖਣ ਨੂੰ ਕਿਹਾ। ਮਨਜੀਤ ਨੇ ਖੁਦ ਸਾਰਾ ਕੁਝ ਸਮਝਾਇਆ ਕਿ ਡਾਕਟਰ ਕੀ ਕਹਿੰਦੀ ਹੈ। ਮਨਜੀਤ ਨੇ ਸੋਚ ਲਿਆ ਸੀ ਕਿ ਉਹ ਖੁਦ ਹੁਣ ਗੁਰੀ ਨੂੰ ਕੁਝ ਦਿਨ ਇੱਥੇ ਰੱਖ ਕੇ ਖਿਆਲ ਰੱਖੇਗੀ। ਮਨਜੀਤ ਹੁਣਾਂ ਦੇ ਆਉਂਦਿਆਂ ਨੂੰ ਬਲਵਿੰਦਰ ਵੀ ਘਰ ਆ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਬਲਵਿੰਦਰ ਤੇ ਜਗਦੀਪ ਕੱਲ੍ਹ ਵਾਸਤੇ ਬਾਜ਼ਾਰ ਤੋਂ ਸਮਾਨ ਲੈਣ ਚਲੇ ਗਏ। ਉਹਨਾਂ ਦੇ ਆਉਂਦਿਆਂ ਨੂੰ ਖੁਸ਼ੀ ਨੇ ਰਾਤ ਦੀ ਰੋਟੀ ਤਿਆਰ ਕਰ ਲਈ ਸੀ।
ਸਾਰਿਆਂ ਨੇ ਰਲ ਕੇ ਰੋਟੀ ਪਾਣੀ ਖਾਧਾ ਤੇ ਗੱਲਾਂ ਬਾਤਾਂ ਕਰਨ ਬੈਠ ਗਏ। ਅੱਜ ਜਗਦੀਪ ਨੂੰ ਖੁਸ਼ੀ ਨਾਲ ਮਜ਼ਾਕ ਕਰਨ ਦਾ ਮੌਕਾ ਮਿਲ ਗਿਆ। ਉਹ ਖੁਸ਼ੀ ਨੂੰ ਮਜ਼ਾਕ ਕਰਨ ਲੱਗਾ ਹੋਇਆ ਸੀ। ਗੁਰੀ ਕੁਝ ਬੋਲਦੀ, ਥੋੜਾ ਹੀ ਥੋੜਾ ਤਾਂ ਖੁਸ਼ ਹੋ ਜਾਓ। ਪਰ ਗੁਰੀ ਤਾਂ ਚੁੱਪ ਸੀ। ਮਨਜੀਤ ਦਾ ਸੌਣ ਚਲੀ ਗਈ, ਸਵੇਰੇ ਜਲਦੀ ਉੱਠਣਾ। ਖੁਸ਼ਪ੍ਰੀਤ ਰਸੋਈ ਵਿੱਚ ਦੁੱਧ ਗਰਮ ਕਰਨ ਚਲੀ ਗਈ। ਜਗਦੀਪ, ਗੁਰੀ ਕੁਝ ਤਾਂ ਬੋਲ, ਕੱਲ ਨੂੰ ਖੁਸ਼ੀ ਦਾ ਦਿਨ ਹੈ, ਉਹਨਾਂ ਲਈ ਖੁਸ਼ ਹੋ ਜਾ, ਸਭ ਕੁਝ ਠੀਕ ਠਾਕ ਹੋ ਜਾਊ, ਥੋੜਾ ਤਾਂ ਖੁਸ਼ ਰਹਿ। ਗੁਰੀ, ਤੁਸੀਂ ਕਿਉਂ ਦੱਸਿਆ ਮੰਮੀ ਹੋਰਾਂ ਨੂੰ ਸਭ ਕੁਝ? ਪਤਾ ਹੁਣ ਕਿੰਨਾ ਰੋਂਦੇ ਸੀ। ਜਗਦੀਪ, ਹੋਰ ਮੈਂ ਕਿਹਨੂੰ ਦੱਸਾਂ ਗੁਰੀ, ਮੇਰੇ ਮਾਂ ਪਿਓ ਤਾਂ ਸੁਣਦੇ ਨਹੀਂ ਮੇਰੀ ਕੋਈ ਗੱਲ। ਗੁਰੀ ਗੁਰੀ ਖੁਸ਼ ਰਿਹਾ ਕਰ, ਬਸ ਆ ਪਹਿਲੀ ਤੇ ਆਖਰੀ ਵਾਰੀ ਸੀ। ਮੰਮੀ ਜੀ ਹੁਣਾਂ ਤੈਨੂੰ ਦਵਾਈ ਲਈ ਪੈਸੇ ਦਿੱਤੇ, ਮੈਂ ਹੁਣ ਕੋਈ ਕੰਮ ਦੇਖ ਲੈਣਾ, ਘੱਟੋ ਘੱਟ ਆਪਾਂ ਆਪਣਾ ਖਰਚ ਤਾਂ ਚਲਾਵਾਂਗੇ। ਖੁਸ਼ੀ, ਜੋੜੀ ਕਿਹੜੀਆਂ ਗੱਲਾਂ ਵਿੱਚ ਮਗਨ ਆ, ਲਓ ਦੁੱਧ ਪੀ ਲਓ ਭਾਜੀ। ਜਗਦੀਪ, ਲੜਨ ਲੱਗੀ ਆ ਖੁਸ਼ੀ ਤੇਰੇ ਭੈਣ ਮੇਰੇ ਨਾਲ। ਖੁਸ਼ੀ ਨੇ ਹੱਸਦੀ ਹੋਈ ਨੇ ਗੁਰੀ ਨੂੰ ਵੀ ਦੁੱਧ ਫੜਾ ਦਿੱਤਾ। ਜਗਦੀਪ ਆਪਣਾ ਦੁੱਧ ਲੈ ਕੇ ਹਾਲ ਵਿੱਚ ਬਲਵਿੰਦਰ ਕੋਲ ਚਲਾ ਗਿਆ। ਜਗਦੀਪ, ਡੈਡੀ ਜੀ, ਮੈਂ ਤੁਹਾਡੇ ਤੋਂ ਕੁਝ ਪੁੱਛਣਾ ਸੀ। ਬਲਵਿੰਦਰ, ਹਾਂ ਪੁੱਤ, ਦੱਸੋ। ਜਗਦੀਪ, ਡੈਡੀ ਜੀ, ਜਿੰਨਾ ਟਾਈਮ ਗੁਰੀ ਠੀਕ ਨਹੀਂ ਹੁੰਦੀ, ਮੈਂ ਇੱਥੇ ਹੀ ਛੱਡਣ ਬਾਰੇ ਸੋਚਦਾਂਗਾ। ਬਲਵਿੰਦਰ, ਇਹਦੇ 'ਚ ਕੀ ਪੁੱਛਣ ਵਾਲੀ ਕਿਹੜੀ ਗੱਲ ਹੈ? ਇਹ ਤੁਹਾਡਾ ਵੀ ਓਨਾ ਹੀ ਘਰ ਹੈ ਜਿੰਨਾ ਸਾਡਾ, ਪਰ ਤੇਰੇ ਡੈਡੀ ਨਾਰਾਜ਼ ਹੋਣਗੇ। ਜਗਦੀਪ, ਡੈ ਡੈਡੀ ਜੀ, ਉਹਨਾਂ ਨੂੰ ਗੁਰੀ ਦਾ ਕੋਈ ਮਤਲਬ ਨਹੀਂ। ਮੰਮੀ ਹੁਣੀ ਵੀ ਡੈਡੀ ਤੋਂ ਡਰਦੇ ਗੁਰੀ ਨਾਲ ਗੱਲ ਨਹੀਂ ਕਰਦੇ। ਡੈਡੀ ਜੀ, ਮੈਂ ਤੇ ਵੀਰਾ ਖੇਤ ਸੀ, ਗੁਰੀ ਨੂੰ ਚੱਕਰ ਆ ਗਿਆ, ਡਿੱਗੀ ਪਈ ਨੂੰ ਕਿਸੇ ਨੇ ਨਹੀਂ ਦੇਖਿਆ। ਗੁਰੀ ਨੂੰ ਖੁਦ ਨਹੀਂ ਪਤਾ ਲੱਗਾ ਉਹ ਕਦੋਂ ਤੇ ਕਿਵੇਂ ਉੱਠੀ ਸੀ। ਡੈਡੀ, ਮੈਨੂੰ ਖੁਦ ਨੂੰ ਬੁਰਾ ਲੱਗਦਾ ਹੈ ਕਿ ਮੈਂ ਤੁਹਾਨੂੰ ਇਹ ਸਭ ਕਿਹਾ, ਮੈਂ ਕੋਈ ਕੰਮ ਦੇਖਦਾ ਹਾਂ ਆਪਣੇ ਲਈ। ਬਲਵਿੰਦਰ, ਗੁਰੀ ਨਾਲ ਆ ਕੁਝ ਹੁੰਦਾ ਬਹੁਤ ਗਲਤ ਆ ਇਹ ਤਾਂ। ਬਲਵਿੰਦਰ ਨੂੰ ਬਹੁਤ ਗੁੱਸਾ ਚੜਿਆ, ਉਹ ਕਹਿਣ ਲੱਗਾ, ਇੱਥੇ ਹੀ ਰਹੋ ਤੁਸੀਂ ਦੋਵੇਂ ਜਾਣੇ, ਮੈਂ ਵੀ ਤੇਰੇ ਨਾਲ ਕੋਈ ਕੰਮ ਦੇਖਦਾਂਗਾ ਤੇਰੇ ਵਾਸਤੇ। ਚੱਲ ਹੁਣ ਆਰਾਮ ਕਰੋ ਪੁੱਤ, ਸਵੇਰੇ ਜਲਦੀ ਉੱਠਣਾ, ਕਹਿ ਕੇ ਬਲਵਿੰਦਰ ਆਪਣੇ ਕਮਰੇ ਵਿੱਚ ਚਲਾ ਗਿਆ। ਪਰ ਬਲਵਿੰਦਰ ਨੂੰ ਗੁਰੀ ਦੀ ਹਾਲਤ ਬਾਰੇ ਸੁਣ ਕੇ ਬਹੁਤ ਤਕਲੀਫ ਹੋਈ। ਜਗਦੀਪ ਹਾਲ ਵਿੱਚ ਹੀ ਬੈਠਾ ਸੋਚੀ ਪਿਆ ਹੋਇਆ ਸੀ ਕਿ ਖੁਸ਼ੀ ਵੀ ਉਹਨੂੰ ਸੌਣ ਦਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਬਲਵਿੰਦਰ ਜਦੋਂ ਆਪਣੇ ਕਮਰੇ ਵਿੱਚ ਗਿਆ ਤਾਂ ਉੱਥੇ ਮਨਜੀਤ ਨੂੰ ਬੈਠੀ ਦੇਖ ਕੇ ਕਹਿੰਦਾ, ਤੂੰ ਸੁੱਤੀ ਨਹੀਂ ਹਲੇ? ਮਨਜੀਤ ਨੇ ਕਿਹਾ, ਮੈਂ ਕੁਝ ਕਹਿਣਾ ਸੀ। ਮਨਜੀਤ ਨੇ ਜੋ ਵੀ ਜਗਦੀਪ ਨੇ ਦੱਸਿਆ ਸੀ ਉਹ ਸਭ ਕੁਝ ਦੱਸ ਦਿੱਤਾ ਤੇ ਨਾਲ ਹੀ ਕਿਹਾ, ਜੇ ਜਗਦੀਪ ਤੇ ਗੁਰੀ ਇੱਥੇ ਹੀ ਆਪਣੇ ਕੋਲੇ ਰੁਕ ਜਾਣ, ਕੀ ਹਾਲ ਹੈ ਜਵਾਕਾਂ ਦਾ, ਜ਼ਾਲਮ ਨੇ। ਖੌਰੇ ਬੱਚੇ ਮੇਰੇ, ਰੋਟੀ ਵੀ ਚੰਗੀ ਤਰ੍ਹਾਂ ਖਾਂਦੇ ਸੀ ਕਿ ਨਹੀਂ, ਚਿਹਰੇ ਉਤਰੇ ਪਏ ਨੇ ਦੋਨਾਂ ਦੇ। ਜਗਦੀਪ ਖੁਸ਼ੀ ਨੂੰ ਮਜ਼ਾਕ ਨਾਲ ਗੱਲ ਕਹਿੰਦਾ ਹੈ ਕਿ ਖੁਸ਼ੀ ਗੁਰੀ ਖੁਸ਼ ਰਹੇ, ਪਰ ਅੰਦਰੋਂ ਜਗਦੀਪ ਵੀ ਬਹੁਤ ਦੁਖੀ ਹੈ। ਬਲਵਿੰਦਰ, ਮੈਂ ਕਹਿ ਦਿੱਤਾ ਜਗਦੀਪ ਨੂੰ ਸਭ ਕੁਝ, ਤੂੰ ਟੈਨਸ਼ਨ ਨਾ ਲੈ ਮਨਜੀਤ, ਸੌਂ ਜਾ ਜਾ ਕੇ, ਖੁਸ਼ੀ ਉਡੀਕਦੀ ਹੋਣੀ ਹੈ। ਮਨਜੀਤ ਉੱਠ ਕੇ ਚਲੀ ਗਈ। ਬਲਵਿੰਦਰ ਸੋਚਣ ਲੱਗਦਾ ਕਿ ਸਾਡੇ ਨਾਲ ਵੀ ਇਹੀ ਕੁਝ ਹੋਇਆ ਸੀ, ਚਾਹੇ ਕਾਰਨ ਕੋਈ ਹੋਰ ਸੀ, ਪਰ ਮੇਰੇ ਕੋਲੇ ਨੌਕਰੀ ਸੀ, ਮੈਂ ਮਨਜੀਤ ਤੇ ਗੁਰੀ ਖੁਸ਼ੀ ਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ ਸੀ। ਜਗਦੀਪ ਦਾ ਕੰਮ ਲੱਭਣ ਦਾ ਫੈਸਲਾ ਸਹੀ ਆ। ਬਲਵਿੰਦਰ ਗੁਰੀ ਦੇ ਦੁੱਖਾਂ ਤੇ ਜਗਦੀਪ ਦੇ ਕੰਮ ਬਾਰੇ ਸੋਚਦਾ ਹੋਇਆ ਸੌਂ ਗਿਆ ਸੀ।
ਅਗਲੇ ਦਿਨ ਸਵੇਰੇ ਪਹਿਲਾਂ ਮਨਜੀਤ ਉੱਠ ਕੇ ਰਸੋਈ ਵਿੱਚ ਆ ਗਈ। ਬਲਵਿੰਦਰ ਵੀ ਥੋੜੀ ਦੇਰ ਬਾਅਦ ਤਿਆਰ ਹੋ ਕੇ ਆ ਗਿਆ। ਕਹਿਣ ਲੱਗਾ, ਮਨਜੀਤ ਚੱਲ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾ ਕੇ। ਉਦੋਂ ਮੈਂ ਗੁਰਦੁਆਰੇ ਸਾਹਿਬ ਜਾਣ ਲੱਗੇ ਤਾਂ ਜਗਦੀਪ ਵੀ ਨਾਲ ਜਾਣ ਲਈ ਤਿਆਰ ਹੋ ਕੇ ਆ ਗਿਆ। ਫਿਰ ਉਹ ਤਿੰਨੇ ਗੁਰਦੁਆਰੇ ਸਾਹਿਬ ਨੂੰ ਚਲੇ ਗਏ। ਮੁੜਦੇ ਹੋਏ ਬਲਵਿੰਦਰ ਨੇ ਰਸਤੇ ਵਿੱਚ ਪੁੱਛਿਆ ਕਿ ਪੁੱਤ ਰੋਜ਼ ਹੀ ਜਾਂਦਾ ਤੂੰ ਵੀ ਗੁਰਦੁਆਰੇ ਸਾਹਿਬ? ਜਗਦੀਪ, ਹਾਂਜੀ ਡੈਡੀ ਜੀ, ਪੰਦਰਾਂ ਦਿਨ ਪਹਿਲਾਂ ਤੱਕ ਤਾਂ ਮੈਂ ਤੇ ਗੁਰੀ ਰੋਜ਼ ਹੀ ਜਾਂਦੇ ਸੀ, ਫਿਰ ਗੁਰੀ ਦੀ ਸਿਹਤ ਠੀਕ ਨਹੀਂ ਸੀ, ਫਿਰ ਨਹੀਂ ਜਾ ਹੋਇਆ। ਗੱਲਾਂ ਕਰਦੇ ਹੋਏ ਤਿੰਨੇ ਜਾਣੇ ਘਰ ਵਾਪਸ ਆ ਗਏ। ਖੁਸ਼ੀ ਆਉਂਦਿਆਂ ਨੂੰ ਚਾਹ ਪਾ ਕੇ ਲੈ ਆਈ ਤੇ ਸਾਰਿਆਂ ਨੂੰ ਚਾਹ ਫੜਾ ਕੇ ਆਪ ਬੈਠਕ ਦੀ ਸਫਾਈ ਕਰਨ ਲੱਗ ਗਈ। ਜਗਦੀਪ ਨੂੰ ਫਿਰ ਮਖੌਲ ਕਰਨ ਦਾ ਮੌਕਾ ਮਿਲ ਗਿਆ। ਖੁਸ਼ੀ, ਤੂੰ ਅੱਜ ਆਪਣਾ ਮੂੰਹ ਸਿਰ ਸਵਾਰ ਲੈ, ਅਗਲਿਆਂ ਬੈਠਕ ਨੂੰ ਨਹੀਂ ਤੈਨੂੰ ਦੇਖਣ ਆਉਣਾ। ਖੁਸ਼ਪ੍ਰੀਤ ਨੇ ਵੀ ਹੱਸਦੀ ਹੋਈ ਨੇ ਜਵਾਬ ਦਿੱਤਾ, ਆਜੋ ਭਾਜੀ ਤੁਸੀਂ ਕਰ ਲਓ ਸਫਾਈ, ਫਿਰ ਮੈਂ ਤਿਆਰ ਹੋ ਜਾਂਦੀ ਹਾਂ। ਜਗਦੀਪ, ਲੈ ਖੁਸ਼ੀ ਭੈਣ ਮੇਰੀਏ, ਇਹਦੇ 'ਚ ਕੀ, ਮੈਂ ਕਰ ਦਿੰਨਾ ਸਫਾਈ, ਤੂੰ ਰਹਿਣ ਦੇ, ਕੋਈ ਹੋਰ ਕੰਮ ਕਰ ਲੈ। ਖੁਸ਼ੀ, ਨਹੀਂ ਭਾਜੀ ਮੈਂ ਤਾਂ ਮਖੌਲ 'ਚ ਕਿਹਾ, ਮੈਂ ਕਰ ਲੈਣਾ ਸਾਰਾ ਕੰਮ ਕਾਜ, ਤੁਸੀਂ ਬਸ ਆਪਣੀ ਮੈਡਮ ਜੀ ਨੂੰ ਜਗਾ ਦਿਓ, ਸੱਤ ਵੱਜਣ ਵਾਲੇ ਨੇ। ਮਨਜੀਤ, ਕੁੜੇ ਖੁਸ਼ੀ ਆਰਾਮ ਕਰ ਲੈਣ ਦੇ ਆਪਣੀ ਭੈਣ ਨੂੰ, ਤੂੰ ਉਹ ਤੋਂ ਹੁਣੇ ਕੀ ਕਰਾਉਣਾ? ਖੁਸ਼ੀ, ਮੈਂ ਨਹੀਂ ਕੁਝ ਵੀ ਕਰਾਉਣਾ, ਬਸ ਤੁਹਾਡੇ ਕੋਲੇ ਆ ਕੇ ਬੈਠ ਜਾਊਗੀ, ਕੱਲ ਦੀ ਆ ਕੇ ਕਮਰੇ ਵਿੱਚ ਬੈਠੀ ਆ। ਇਸ ਤਰ੍ਹਾਂ ਹੀ ਹਾਸਾ ਠੱਠਾ ਕਰਦਿਆਂ ਕਦੋਂ ਦਸ ਵੱਜ ਗਏ ਪਤਾ ਨਹੀਂ ਲੱਗਿਆ। ਪਹਿਲਾਂ ਜਿੰਦਰ ਤੇ ਰਾਜੋ ਆ ਗਏ, ਫਿਰ ਮਗਰ ਹੀ ਸ਼ਿੰਦਰ ਹੁਣੀ ਵੀ ਆ ਗਏ। ਖੁਸ਼ੀ ਤੇ ਮਨਜੀਤ ਸਾਰਿਆਂ ਦੀ ਆਓ ਭਗਤ ਕਰਨ ਲੱਗ ਗਈਆਂ। ਫਿਰ ਕਿਰਨ ਨੇ ਖੁਸ਼ੀ ਨੂੰ ਤਿਆਰ ਹੋਣ ਨੂੰ ਕਿਹਾ ਤੇ ਖੁਦ ਰਸੋਈ ਵਿੱਚ ਕੰਮ ਕਰਨ ਲੱਗੀ। ਗਿਆਰਾਂ ਵਜੇ ਤੱਕ ਮਹਿਮਾਨ ਆ ਗਏ। ਮੁੰਡਾ ਰਾਜਵੰਤ, ਉਸਦੀ ਮੰਮੀ ਜੀ, ਭੈਣ, ਜੀਜਾ, ਇੱਕ ਨਾਲ ਵਿਚੋਲਾ ਆਇਆ ਸੀ। ਸਾਰਿਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਬੈਠਕ ਵਿੱਚ ਬਿਠਾਇਆ ਗਿਆ। ਥੋੜੀ ਦੇਰ ਬਾਅਦ ਕਿਰਨ ਤੇ ਖੁਸ਼ੀ ਚਾਹ ਲੈ ਕੇ ਆ ਗਈਆਂ। ਚਾਹ ਪੀਣ ਤੋਂ ਬਾਅਦ ਵਿਚੋਲੇ ਨੇ ਰਾਜਵੰਤ ਨੂੰ ਖੁਸ਼ੀ ਬਾਰੇ ਪੁੱਛਿਆ, ਉਹਨੇ ਹਾਂ ਕਰ ਦਿੱਤੀ। ਮਨਜੀਤ ਨੇ ਰਾਜਵੰਤ ਦੀ ਮੰਮੀ ਨੂੰ ਕਿਹਾ, ਜੇ ਭੈਣ ਜੀ ਤੁਸੀਂ ਖੁਸ਼ੀ ਨੂੰ ਕੁਝ ਪੁੱਛਣਾ ਤਾਂ ਪੁੱਛ ਸਕਦੇ ਹੋ। ਉਹਨਾਂ ਅੱਗੇ ਰਜਵੰਤ ਨੂੰ ਕਹਿ ਦਿੱਤਾ, ਪੁੱਤ ਜਾਓ ਤੂੰ ਤੇ ਖੁਸ਼ੀ ਨੇ ਕੁਝ ਇੱਕ ਦੂਜੇ ਨੂੰ ਪੁੱਛਣਾ ਤਾਂ ਪੁੱਛ ਲਓ। ਰਜਵੰਤ ਨੇ ਵੀ ਕਹਿ ਦਿੱਤਾ, ਨਹੀਂ ਮੰਮੀ ਜੀ ਮੈਂ ਨਹੀਂ ਕੁਝ ਪੁੱਛਣਾ। ਬਲਵਿੰਦਰ ਨੇ ਵਿਚੋਲੇ ਨੂੰ ਪੁੱਛਿਆ ਕਿ ਰੋਕੇ ਦੀ ਤਰੀਕ ਕਦੋਂ ਦੀ ਰੱਖਣੀ ਹੈ। ਉਹ ਜਾ ਕੇ ਰਜਵੰਤ ਦੀ ਮੰਮੀ ਨੂੰ ਪੁੱਛਣ ਲੱਗਾ। ਉਹਨਾਂ ਨੇ ਹੁਣੇ ਹੀ ਰੋਕਾ ਕਰਨ ਨੂੰ ਕਹਿ ਦਿੱਤਾ। ਰਜਵੰਤ ਤੇ ਖੁਸ਼ਪ੍ਰੀਤ ਨੂੰ ਕੁਰਸੀਆਂ ਤੇ ਬਿਠਾ ਦਿੱਤਾ ਗਿਆ। ਉਸੇ ਵਕਤ ਰੋਕੇ ਦੀ ਰਸਮ ਕੀਤੀ ਗਈ। ਸਭ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਰਜਵੰਤ ਹੁਣੀ ਚਲੇ ਗਏ। ਜਿੰਦਰ ਤੇ ਰਾਜੋ ਵੀ ਚਲੇ ਗਏ। ਗੁਰੀ ਨੂੰ ਬੁਖਾਰ ਹੋ ਗਿਆ। ਜਗਦੀਪ ਉਹਨੂੰ ਦੁਬਾਰਾ ਡਾਕਟਰ ਦੇ ਲੈ ਗਿਆ। ਸ਼ਿੰਦਰ ਹੁਣੀ ਬੈਠ ਕੇ ਗੱਲਾਂ ਕਰਨ ਲੱਗੇ। ਸ਼ਿੰਦਰ, ਮਨਜੀਤ ਗੁਰੀ ਤਾਂ ਬਹੁਤ ਕਮਜ਼ੋਰ ਲੱਗਦੀ ਹੈ। ਮਨਜੀਤ, ਭੈਣ ਇਹਨੂੰ ਕੁਝ ਖਾਧਾ ਪੀਤਾ ਹਜਮ ਨਹੀਂ ਆਉਂਦਾ, ਉੱਤੋਂ ਸਹੁਰੇ ਦਾ ਸੁਭਾਅ ਬਹੁਤ ਭੈੜਾ, ਟਿਕਣ ਹੀ ਨਹੀਂ ਦਿੰਦਾ। ਰੱਬ ਦਾ ਸ਼ੁਕਰ ਹੈ ਜਗਦੀਪ ਕੁੜੀ ਦਾ ਸਾਹਾਂ ਵਿੱਚ ਸਾਹ ਲੈਂਦਾਗਾ ਕੁੜੀ ਦੇ, ਨਹੀਂ ਤਾਂ ਕਿਸੇ ਪਾਸੇ ਜੋਗਾ ਨਹੀਂ ਰਹਿਣਾ ਸੀ। ਸ਼ਿੰਦਰ ਕਹਿਣ ਲੱਗੀ, ਹਰਿੰਦਰ ਦੇ ਡੈਡੀ ਨੂੰ ਬਸ ਜ਼ਮੀਨ ਹੀ ਦਿਖੀ ਗਈ, ਨਹੀਂ ਬਲਵਿੰਦਰ ਦਾ ਤਾਂ ਮਨ ਨਹੀਂ ਸੀ ਇਸ ਰਿਸ਼ਤੇ ਨੂੰ।
ਬਲਵਿੰਦਰ, ਨਹੀਂ ਭੈਣ ਜੀ, ਕੋਈ ਗਲਤੀ ਨਹੀਂ, ਜਗਦੀਪ ਖਰਾ ਸੋਨਾ ਜਮਾ ਆਪਣੇ ਹਰਿੰਦਰ ਹੁਣਾਂ ਵਰਗਾ, ਪਿਆਰ ਵੀ ਆਪਣਾ ਸਾਰਿਆਂ ਦਾ ਬਹੁਤ ਕਰਦਾ। ਸ਼ਿੰਦਰ ਨੂੰ ਰਜਵੰਤ ਦੀ ਮੰਮੀ ਕੁਝ ਜ਼ਿਆਦਾ ਹੀ ਬੋਲਣ ਵਾਲੀ ਲੱਗੀ। ਬਲਵਿੰਦਰ, ਹਾਂ ਭੈਣ, ਸਾਲਾਂ ਤੋਂ ਲੁਧਿਆਣੇ ਸ਼ਹਿਰ ਵਿੱਚ ਰਹਿੰਦੇ ਨੇ, ਫਰਕ ਹੁੰਦਾ ਰਹਿਣ ਸਹਿਣ ਦਾ। ਸ਼ਿੰਦਰ, ਨਾ ਮਨਜੀਤ ਆਈ ਨੂੰ ਸ਼ਹਿਰ ਵਿੱਚ ਵੀਹ ਸਾਲ ਹੋ ਗਏ, ਇਹਦਾ ਤਾਂ ਫਰਕ ਨਹੀਂ ਪਿਆ। ਬਲਵਿੰਦਰ, ਭੈਣੇ ਸਭ ਦੇ ਆਪੋ ਆਪਣੇ ਸੁਭਾਅ ਹੁੰਦੇ ਆ। ਹਰਿੰਦਰ, ਮੰਮੀ ਤੁਹਾਨੂੰ ਤਾਂ ਨਾ ਕੋਈ ਪਸੰਦ ਨਹੀਂ ਆਉਂਦਾਗਾ, ਹਰ ਕਿਸੇ ਵਿੱਚ ਨੁਕਸ ਕੱਢੀ ਜਾਂਦੇ ਹੋ। ਮੰਮੀ ਚੱਲੀਏ ਪਿੰਡ ਨੂੰ, ਮੈਂ ਕਿਰਨ ਨੂੰ ਬੁਲਾ ਲਿਆਵਾਂ। ਹਰਿੰਦਰ ਉੱਠ ਕੇ ਪੌੜੀਆਂ ਚੜ੍ਹਨ ਲੱਗੇ ਲੱਗੇ ਨੇ। ਜਗਦੀਪ ਨੂੰ ਫੋਨ ਲਾ ਕੇ ਗੁਰੀ ਦੀ ਸਿਹਤ ਬਾਰੇ ਪੁੱਛਿਆ। ਜਗਦੀਪ, ਕਿਵੇਂ ਆ ਹੁਣ ਗੁਰੀ? ਜਗਦੀਪ, ਹਾਂਜੀ ਵੀਰੇ, ਡਾਕਟਰ ਨੇ ਗਲੂਕੋਜ਼ ਲਗਾ ਦਿੱਤਾ, ਹੁਣ ਤਾਂ ਸੁੱਤੀ ਪਈ ਹੈ। ਹਰਿੰਦਰ, ਕੀ ਕਹਿੰਦੀ ਡਾਕਟਰ, ਮੰਮੀ ਜਾਂ ਮਾਮੀ ਜੀ ਨੂੰ ਛੱਡ ਕੇ ਜਾਵਾਂ? ਜਗਦੀਪ ਬੋਲਿਆ, ਨਹੀਂ ਵੀਰੇ, ਕਹਿੰਦੇ ਸੀ ਦੋ ਘੰਟੇ ਤੱਕ ਭੇਜ ਦੇਣਗੇ ਘਰ, ਬੀਪੀ ਘਟਿਆ ਕਰਕੇ ਰੱਖ ਲਿਆ, ਬਸ ਅਸੀਂ ਆ ਜਾਣਾ, ਤੁਸੀਂ ਫਿਕਰ ਨਾ ਕਰੋ। ਕਿਰਨ ਬੋਲੀ, ਹਰਿੰਦਰ ਠੀਕ ਆ ਹੁਣ ਗੁਰੀ? ਹਰਿੰਦਰ, ਹਾਂ ਠੀਕ ਆ, ਤੇ ਕਿਰਨ ਨੂੰ ਜਾਣ ਨੂੰ ਕਿਹਾ। ਖੁਸ਼ੀ ਤੇ ਕਿਰਨ ਵੀ ਹਰਿੰਦਰ ਦੇ ਨਾਲ ਹੀ ਥੱਲੇ ਆ ਗਈਆਂ। ਪੰਜ ਕੁ ਵਜੇ ਨੂੰ ਹਰਿੰਦਰ ਹੁਣੀ ਵੀ ਚਲੇ ਗਏ। ਖੁਸ਼ੀ ਰਸੋਈ ਸਮੇਟਣ ਲੱਗ ਗਈ। ਬਲਵਿੰਦਰ ਤੇ ਮਨਜੀਤ ਹਾਲ ਵਿੱਚ ਬੈਠੇ ਸੀਗੇ। ਖੁਸ਼ੀ ਦੇ ਵਿਚੋਲੇ ਦਾ ਫੋਨ ਆ ਕੇ ਕਹਿਣ ਲੱਗਾ, ਵਧਾਈਆਂ ਹੋਣ ਜੀ ਕਿ ਰਜਵੰਤ ਦੀ ਮੰਮੀ ਜੀ ਅਗਲੇ ਐਤਵਾਰ ਨੂੰ ਵਿਆਹ ਰੱਖਣ ਨੂੰ ਕਹਿੰਦੇ ਹਨ। ਇਹ ਸੁਣ ਕੇ ਹੈਰਾਨ ਹੋ ਗਿਆ ਬਲਵਿੰਦਰ, ਇਹ ਤਾਂ ਬਹੁਤ ਜਲਦੀ ਹੈ, ਮੈਂ ਸਲਾਹ ਕਰਕੇ ਦੱਸਦਾ। ਮਨਜੀਤ ਨੇ ਤਾਂ ਸੁਣ ਲਿਆ ਸੀ, ਉਹ ਵੀ ਹੈਰਾਨ ਹੋ ਕੇ ਬੋਲੀ, ਇੰਨੀ ਕੀ ਕਾਹਲੀ ਹੈ, ਆਪਾਂ ਤਾਂ ਪਹਿਲਾਂ ਹੀ ਨਵੰਬਰ ਦਾ ਵਿਆਹ ਕਰਨ ਲਈ ਕਿਹਾ ਸੀ। ਬਲਵਿੰਦਰ ਨੇ ਜਿੰਦਰ ਨੂੰ ਫੋਨ ਲਾ ਕੇ ਕਿਹਾ, ਵਿਚੋਲਾ ਜਿੰਦਰ ਦਾ ਜਾਣਕਾਰ ਸੀ। ਬਲਵਿੰਦਰ ਬੋਲਿਆ, ਜਿੰਦਰ ਯਾਰ ਪਤਾ ਕਰ ਵਿਚੋਲੇ ਤੋਂ, ਵਿਆਹ ਦੀ ਇੰਨੀ ਕਾਹਦੀ ਕਾਹਲੀ ਪਈ ਹੈ, ਅਗਲੇ ਐਤਵਾਰ ਦਾ ਕਹੀ ਜਾਂਦੇ ਨੇ। ਜਿੰਦਰ, ਇੰਨੀ ਛੇਤੀ ਭਾਜੀ, ਮੈਂ ਕਰਦਾ ਪਤਾ। ਬਲਵਿੰਦਰ, ਹੋਰ ਕੀ, ਮੇਰਾ ਤਾਂ ਹਾਲੇ ਨਵੰਬਰ ਵਿੱਚ ਮਨ ਆ ਵਿਆਹ ਕਰਨ ਦਾ। ਜਿੰਦਰ ਨੇ ਇਹ ਕਹਿ ਕੇ ਭਾਜੀ ਮੈਂ ਪਤਾ ਕਰਦਾ ਫੋਨ ਕੱਟ ਦਿੱਤਾ। ਜਿੰਦਰ ਵਿਚੋਲੇ ਕੋਲੇ ਨਾਲ ਦੇ ਪਿੰਡ ਉਹਦੇ ਘਰ ਹੀ ਚਲਾ ਗਿਆ। ਜਿੰਦਰ ਨੇ ਕਿਹਾ, ਕੀ ਹੋਇਆ, ਇੰਨੀ ਕਾਹਲੀ ਕਾਹਦੀ ਕੀਤੀ ਹੈ, ਕੁਝ ਕਾਰਨ ਤਾਂ ਦੱਸੋ। ਵਿਚੋਲਾ, ਉਹਨਾਂ ਦੀ ਕੁੜੀ ਨੇ ਤੇ ਜਵਾਈ ਨੇ ਅਮਰੀਕਾ ਨੂੰ ਜਾਣਾ। ਜਿੰਦਰ, ਪਰ ਯਾਰ ਇਹ ਗੱਲ ਅੱਜ ਸਵੇਰੇ ਤਾਂ ਦੱਸੀ ਨਹੀਂ। ਵਿਚੋਲਾ, ਜਿੰਦਰ ਉਹਨਾਂ ਨੇ ਮੈਨੂੰ ਵੀ ਹੁਣੇ ਦੱਸਿਆ। ਜਿੰਦਰ, ਪਰ ਇੱਕਦਮ ਹੀ ਹਫ਼ਤੇ ਵਿੱਚ ਕੀ ਤਿਆਰੀ ਹੋਊਗੀ? ਏਦਾਂ ਕਰ ਯਾਰ, ਇੱਕ ਵਾਰੀ ਰਜਵੰਤ ਦੀ ਮੰਮੀ ਨਾਲ ਦੁਬਾਰਾ ਗੱਲ ਕਰ। ਜਦੋਂ ਵਿਚੋਲੇ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਅੱਗੋਂ ਇਹ ਕਹਿ ਦਿੱਤਾ ਕਿ ਅਸੀਂ ਆਪ ਹੀ ਖੁਸ਼ਪ੍ਰੀਤ ਦੀ ਮੰਮੀ ਨਾਲ ਗੱਲ ਕਰ ਲੈਂਦੇ ਹਾਂ। ਜਿੰਦਰ ਨੂੰ ਵਿਚੋਲੇ ਨੇ ਉਵੇਂ ਹੀ ਸਭ ਦੱਸ ਦਿੱਤਾ। ਬਲਵਿੰਦਰ ਨੂੰ ਫੋਨ ਕਰਕੇ ਦੱਸਣ ਤੋਂ ਬਾਅਦ ਜਿੰਦਰ ਪਿੰਡ ਨੂੰ ਚਲਾ ਗਿਆ। ਘਰ ਜਾ ਕੇ ਜਿੰਦਰ ਨੇ ਆਪਣੇ ਬੀਬੀ ਬਾਪੂ ਜੀ ਨਾਲ ਵੀ ਸਲਾਹ ਕੀਤੀ। ਬਾਪੂ ਜੀ ਵੀ ਇਹੀ ਕਹਿਣ ਲੱਗੇ, ਪੁੱਤ ਚੰਗੀ ਤਰ੍ਹਾਂ ਦਰਿਆਫਤ ਕਰ ਲਵੋ, ਅੱਗੇ ਗੁਰੀ ਦਾ ਸਹੁਰਾ ਕਿੰਨੀ ਲਾਲਚੀ ਹੈ, ਉਹਨਾਂ ਨੇ ਗੁਰੀ ਦਾ ਕੀ ਹਾਲ ਕੀਤਾ ਹੋਇਆ। ਜਿੰਦਰ, ਬਾਪੂ ਜੀ ਉਹਨਾਂ ਜ਼ਮੀਨ ਜਾਇਦਾਦ ਬਾਰੇ ਜੋ ਦੱਸਿਆ ਉਹ ਸਭ ਸਹੀ ਹੈ, ਪਰਿਵਾਰ ਬਾਰੇ ਵੀ ਪਤਾ ਕੀਤਾ, ਸਭ ਕੁਝ ਵਧੀਆ ਦੱਸਿਆ ਸਭ ਨੇ। ਚਲੋ ਦੇਖਦੇ ਹਾਂ ਬਾਪੂ ਜੀ ਭਾਜੀ ਹੁਣੀ ਕੀ ਫੈਸਲਾ ਲੈਂਦੇ ਆ। ਉਧਰ ਰਜਵੰਤ ਦੀ ਭੈਣ ਨੇ ਖੁਸ਼ਪ੍ਰੀਤ ਨੂੰ ਮੈਸੇਜ ਕੀਤਾ, ਅਸੀਂ ਫੋਨ ਕਰ ਸਕਦੇ ਹਾਂ? ਖੁਸ਼ੀ ਨੇ ਆਪਣੀ ਮੰਮੀ ਨੂੰ ਪੁੱਛ ਕੇ ਖੁਦ ਨੂੰ ਫੋਨ ਲਾ ਕੇ ਮਨਜੀਤ ਨੂੰ ਫੜਾ ਦਿੱਤਾ। ਦੋਵਾਂ ਕੁੜਮਣੀਆਂ ਨੇ ਫਤਿਹ ਬੁਲਾ ਕੇ ਇੱਕ ਦੂਜੇ ਦਾ ਹਾਲ ਚਾਲ ਪੁੱਛ ਕੇ ਗੱਲ ਸ਼ੁਰੂ ਕੀਤੀ। ਰਜਵੰਤ ਦੀ ਮੰਮੀ ਨੇ ਕਿਹਾ ਕਿ ਮੇਰੀ ਕੁੜੀ ਤੇ ਜਵਾਈ ਦਾ ਵੀਜ਼ਾ ਆ ਗਿਆ ਸੀ ਤਾਂ ਕਰਕੇ ਤਾਂ ਕਰਕੇ ਵਿਆਹ ਨੂੰ ਕਹਿੰਦੇ ਸੀ। ਉਹਨਾਂ ਉਹ ਨੇ ਅੱਗੇ ਕਿਹਾ ਕਿ ਮੈਂ ਤਾਂ ਰੋਕਾ ਤਾਂ ਹੀ ਸਵੇਰੇ ਕੀਤਾ ਕਿ ਹਫ਼ਤੇ ਬਾਅਦ ਮੰਗਣਾ ਕਰ ਲਾਂਗੇ।
ਹੁਣ ਇਹ ਦੋਵੇਂ ਜਾਣੇ ਕਹਿੰਦੇ ਨੇ ਕਿ ਵਿਆਹ ਕਰ ਲਓ, ਸਾਡੇ ਤੋਂ ਇੰਨੀ ਛੇਤੀ ਮੁੜ ਕੇ ਨਹੀਂ ਆ ਹੋਣਾਗਾ। ਅਸੀਂ ਤਾਂ ਜੀ ਪਹਿਲਾਂ ਵੀ ਤਿੰਨ ਮਹੀਨੇ ਖੁਸ਼ੀ ਦੇ ਇਮਤਿਹਾਨ ਕਰਕੇ ਰੁਕੇ ਹੋਏ ਸੀ। ਇਹਨਾਂ ਦਾ ਤਾਂ ਪਹਿਲਾਂ ਹੀ ਸੀ ਕਿ ਜੁਲਾਈ ਅਗਸਤ ਤੱਕ ਚਲੇ ਜਾਣਾਗਾ। ਰਜਵੰਤ ਦੀ ਮੰਮੀ ਇੱਕੋ ਸਾਹੇ ਬੋਲੀ, ਮਨਜੀਤ ਭੈਣ ਜੀ, ਇੰਨੀ ਜਲਦੀ ਤਿਆਰੀ ਨਹੀਂ ਹੋਣੀਗੀ। ਰਜਵੰਤ ਦੀ ਮੰਮੀ ਕਹਿਣ ਲੱਗੀ, ਸਾਨੂੰ ਕੁਝ ਨਹੀਂ ਚਾਹੀਦਾ, ਬਸ ਤੁਸੀਂ ਬੱਚਿਆਂ ਦੇ ਆਨੰਦ ਕਾਰਜ ਕਰਵਾ ਦਿਓ। ਮਨਜੀਤ, ਭੈਣ ਜੀ, ਅਸੀਂ ਸਲਾਹ ਕਰਕੇ ਦੱਸਦੇ ਹਾਂ। ਮਨਜੀਤ ਨੇ ਬਲਵਿੰਦਰ ਨੂੰ ਸਭ ਕੁਝ ਦੱਸ ਦਿੱਤਾ। ਬਲਵਿੰਦਰ ਉਸੇ ਵਕਤ ਜਗਤਾਰ ਨਾਲ ਸਲਾਹ ਕਰਨ ਲੱਗਾ। ਜਗਤਾਰ, ਕੋਈ ਨਾ ਬਲਵਿੰਦਰ, ਇੱਕ ਦਿਨ ਤਾਂ ਕਰਨਾ ਹੀ ਆ, ਅਗਲਾ ਹਫ਼ਤਾ ਹੋ ਗਿਆ ਕਿ ਅਗਲੇ ਸਾਲ। ਇਹੀ ਗੱਲ ਖੁਸ਼ੀ ਦੇ ਨਾਨਕਿਆਂ ਨੇ ਕਹੀ। ਬਲਵਿੰਦਰ ਨੇ ਸਲਾਹ ਕਰਕੇ ਐਤਵਾਰ ਅਗਲੇ ਐਤਵਾਰ ਵਿਆਹ ਨੂੰ ਹਾਂ ਕਰ ਦਿੱਤੀ। ਖੁਸ਼ੀ ਦਾ ਸੁਣ ਕੇ ਮਨ ਉਦਾਸ ਹੋ ਗਿਆ ਕਿ ਇੰਨੀ ਜਲਦੀ, ਗੁਰੀ ਨੂੰ ਤਾਂ ਰੋਕੇ ਤੋਂ ਬਾਅਦ ਇੱਕ ਮਹੀਨਾ ਮਿਲ ਗਿਆ ਸੀ, ਇੱਕ ਹਫ਼ਤਾ ਕੀ ਹੁੰਦਾ, ਬਸ ਛੇ ਦਿਨ। ਖੁਸ਼ੀ ਆ ਕੇ ਆਪਣੇ ਡੈਡੀ ਦੇ ਗਲ ਲੱਗ ਕੇ ਰੋਣ ਲੱਗ ਗਈ। ਮਨਜੀਤ, ਖੁਸ਼ੀ ਧੀਏ, ਕਿਉਂ ਮਨ ਹੌਲਾ ਕਰਦੀ ਏ? ਗੁਰੀ ਦਾ ਵੀ ਤਾਂ ਵਿਆਹ ਕੀਤਾ ਆ, ਦੋ ਤਿੰਨ ਮਹੀਨੇ ਅੱਗੇ ਪਿੱਛੇ ਕੀ ਹੁੰਦਾ। ਉਦੋਂ ਤੱਕ ਗੁਰੀ ਤੇ ਜਗਦੀਪ ਵੀ ਆ ਗਏ। ਖੁਸ਼ੀ ਨੇ ਜਲਦੀ ਜਲਦੀ ਅੱਖਾਂ ਪੂੰਝੀਆਂ ਤੇ ਗੁਰੀ ਨੂੰ ਸਹਾਰਾ ਦੇ ਕੇ ਅੰਦਰ ਆ ਗਈ। ਗੁਰੀ, ਖੁਸ਼ੀ ਮੈਂ ਠੀਕ ਆ, ਤੂੰ ਉਦਾਸ ਕਿਉਂ ਹੁੰਨੀ ਏ? ਮਨਜੀਤ, ਪੁੱਤ ਖੁਸ਼ੀ ਦਾ ਵਿਆਹ ਐਤਵਾਰ ਦਾ ਰੱਖ ਦਿੱਤਾ ਹੈ ਤਾਂ ਉਦਾਸ ਆ। ਬਲਵਿੰਦਰ ਨੇ ਵਿਆਹ ਜਲਦੀ ਕਰਨ ਦਾ ਜੋ ਵੀ ਕਾਰਨ ਸੀ ਦੱਸ ਦਿੱਤਾ। ਬਲਵਿੰਦਰ ਨੇ ਕਿਹਾ ਕਿ ਹੁਣ ਸਾਰੇ ਕੰਮ ਬਹੁਤ ਜਲਦੀ ਕਰਨੇ ਪੈਣੇ ਆ। ਜਗਦੀਪ, ਡੈਡੀ ਜੀ ਉਹ ਤਾਂ ਠੀਕ ਹੈ, ਪਰ ਅਜੀਬ ਜਿਹਾ ਲੱਗਦਾਗਾ, ਸਵੇਰੇ ਤਾਂ ਕੁਝ ਨਹੀਂ ਦੱਸਿਆ ਸੀ, ਆਪਾਂ ਇੱਕ ਵਾਰੀ ਹੋਰ ਨਾ ਰਜਵੰਤ ਬਾਰੇ ਪਤਾ ਕਰਨ ਲੱਗੇ। ਮੇਰੇ ਡੈਡੀ ਨੇ ਵੀ ਵਿਆਹ ਦੀ ਕਾਹਲ ਐਵੇਂ ਹੀ ਕੀਤੀ ਸੀ, ਜੋ ਉਹਨਾਂ ਕੀਤਾ ਵਿਆਹ ਤੋਂ ਮਗਰੋਂ ਇੱਕਦਮ ਜ਼ਮੀਨ ਦੀ ਮੰਗ, ਮੈਂ ਇਹ ਸਭ ਸੋਚ ਵੀ ਨਹੀਂ ਸਕਦਾ ਸੀ। ਬਲਵਿੰਦਰ ਬਲਵਿੰਦਰ ਪਤਾ ਨਹੀਂ, ਪਰ ਉਹਨਾਂ ਕੁਝ ਲੈਣ ਦੇਣ ਤੋਂ ਮਨਾ ਕਰਤਾ, ਬਾਕੀ ਦੇਖਦੇ ਆਂ, ਹੁਣ ਤਾਂ ਮੈਂ ਹਾਂ ਕਰ ਦਿੱਤੀ। ਗੁਰੀ, ਦੀਪ ਤੁਸੀਂ ਟੈਨਸ਼ਨ ਨਾ ਲਵੋ, ਸਾਰੇ ਇੱਕੋ ਜਿਹੇ ਜਿਹੇ ਨਹੀਂ ਹੁੰਦੇਗੇ। ਹੁਣ ਜਦੋਂ ਡੈਡੀ ਨੇ ਹਾਂ ਕਰ ਦਿੱਤੀ, ਤੁਸੀਂ ਕੱਲ ਤੋਂ ਵਿਆਹ ਦੀ ਤਿਆਰੀ ਕਰੋ। ਜਗਦੀਪ ਨੂੰ ਫਿਰ ਵੀ ਸੋਚ ਲੱਗੀ। ਉਦੋਂ ਤੱਕ ਖੁਸ਼ੀ ਸਾਰਿਆਂ ਦੀ ਰੋਟੀ ਪਾ ਕੇ ਲੈ ਆਈ। ਰੋਟੀ ਪਾਣੀ ਖਾ ਕੇ ਬਲਵਿੰਦਰ ਜਗਦੀਪ ਨਾਲ ਗੱਲ ਕੱਲ ਦੀਆਂ ਤਿਆਰੀਆਂ ਬਾਰੇ ਸਲਾਹ ਕਰਨ ਲੱਗਾ। ਖੁਸ਼ੀ ਗੁਰੀ ਕੋਲੇ ਕਮਰੇ ਵਿੱਚ ਚਲੀ ਗਈ। ਉਹ ਦੋਵੇਂ ਬੈਠੀਆਂ ਗੱਲਾਂ ਕਰਦੀਆਂ ਸੀ ਕਿ ਫੋਨ ਤੇ ਰਜਵੰਤ ਦਾ ਮੈਸੇਜ ਆ ਗਿਆ, ਖੁਸ਼ੀ ਤੁਹਾਨੂੰ ਫੋਨ ਕਰ ਲਵਾਂ? ਖੁਸ਼ੀ ਨੇ ਹਾਂ ਕਰ ਦਿੱਤੀ। ਉਹ ਰਜਵੰਤ ਨਾਲ ਫੋਨ ਤੇ ਗੱਲ ਕਰਨ ਲੱਗੀ। ਗੁਰੀ ਬਾਹਰ ਆਪਣੇ ਡੈਡੀ ਹੁਣਾਂ ਕੋਲੇ ਆ ਕੇ ਬੈਠ ਗਈ। ਖੁਸ਼ੀ, ਹਾਂਜੀ, ਅੱਜ ਇੱਥੇ ਸਵੇਰੇ ਕਹਿੰਦੇ ਸੀ ਕੋਈ ਗੱਲ ਨਹੀਂ ਕਰਨੀ ਤੇ ਹੁਣ ਫੋਨ ਵੀ ਲਾ ਲਿਆ। ਰਜਵੰਤ, ਖੁਸ਼ੀ ਉਦੋਂ ਕੀ ਪੁੱਛਣਾ ਸੀ, ਤੁਹਾਡੀ ਪੜ੍ਹਾਈ ਬਾਰੇ ਵੀ ਪਤਾ ਹੈ, ਜੌਬ ਕਰਨਾ ਚਾਹੁੰਦੀ ਹੈ, ਅੱਗੇ ਦੇ ਪੜ੍ਹਾਈ ਬਾਰੇ ਸੋਚਦੇ ਹੋ, ਸਭ ਕੁਝ ਤਾਂ ਪਤਾ ਹੈ। ਤੈਨੂੰ ਬੁਰਾ ਤਾਂ ਨਹੀਂ ਲੱਗਿਆ ਕਿ ਇੰਨੀ ਛੇਤੀ ਵਿਆਹ ਰੱਖਤਾ? ਖੁਸ਼ੀ, ਤੁਸੀਂ ਮੇਰਾ ਨਾਂ ਲੈ ਸਕਦੇ ਹੋ। ਰਹੀ ਗੱਲ ਛੇਤੀ ਵਿਆਹ ਦੀ, ਪਹਿਲਾਂ ਤਾਂ ਨਹੀਂ ਵਧੀਆ ਲੱਗਿਆ ਕਿ ਇੰਨੀ ਕਾਹਲੀ ਹੋ ਗਈ ਆ, ਪਰ ਫਿਰ ਸੋਚਿਆ ਇੱਕ ਦਿਨ ਤਾਂ ਹੋਣਾ ਹੀ ਸੀ। ਰਜਵੰਤ, ਮੈਂ ਖੁਸ਼ੀ ਖੁਸ਼ਪ੍ਰੀਤ ਕਿਹਾ ਕਰਨਾ, ਪੂਰਾ ਨਾਂ ਵਧੀਆ ਲੱਗਦਾ, ਪਰ ਤਾਂ ਜੇ ਖੁਸ਼ਪ੍ਰੀਤ ਮੈਨੂੰ ਰਜਵੰਤ ਬੁਲਾਇਆ ਕਰੂ। ਖੁਸ਼ੀ, ਜੀ ਰਜਵੰਤ, ਪੱਕਾ ਰਜਵੰਤ। ਅੱਛਾ ਖੁਸ਼ਪ੍ਰੀਤ, ਗੁਰੀ ਭੈਣ ਠੀਕ ਨੇ, ਆ ਗਏ ਘਰ? ਖੁਸ਼ੀ ਬੋਲੀ, ਹਾਂਜੀ ਫਰਕ ਆ, ਹੁਣ ਤਾਂ ਘਰ ਆ ਗਏ। ਰਜਵੰਤ, ਚਲੋ ਕਰ ਲਓ ਰੈਸਟ, ਕੱਲ ਤੋਂ ਫਿਰ ਬਿਜ਼ੀ ਹੋ ਜਾਣਾ। ਖੁਸ਼ੀ ਫੋਨ ਕੱਟ ਕੇ ਬਾਹਰ ਸਾਰਿਆਂ ਕੋਲੇ ਹਾਲ ਵਿੱਚ ਆ ਗਈ। ਬਲਵਿੰਦਰ, ਖੁਸ਼ੀ ਪੁੱਤ ਮੈਂ ਸ਼ਿੰਦਰ ਭੈਣ ਨੂੰ ਤੇ ਤੇਰੇ ਨਾਨਕਿਆਂ ਸਭ ਨੂੰ ਕਹਿ ਦਿੱਤਾ, ਕੱਲ ਨੂੰ ਤੂੰ ਕਿਰਨ ਨਾਲ ਲੈ ਕੇ ਆਪਣੀ ਸਾਰੀ ਸ਼ਾਪਿੰਗ ਕਰ ਲਈ।
ਗੁਰੀ ਪੁੱਤ, ਜੇ ਤੇਰਾ ਵੀ ਮਨ ਕੀਤਾ ਤੂੰ ਵੀ ਚਲੀ ਜਾਈਂ। ਗੁਰੀ, ਨਹੀਂ ਡੈਡੀ ਜੀ, ਗਰਮੀ ਬਹੁਤ ਆ, ਘਰ ਹੀ ਠੀਕ ਰੁਕ ਜਾਊਂਗੀ ਮੈਂ ਤਾਂ। ਬਲਵਿੰਦਰ ਹੁਣੀ ਉਸ ਤੋਂ ਬਾਅਦ ਆਪਣੇ ਕਮਰਿਆਂ ਵਿੱਚ ਚਲੇ ਗਏ। ਖੁਸ਼ੀ ਨੇ ਆਪਣੇ ਕਮਰੇ ਵਿੱਚ ਜਾ ਕੇ ਦੀਪੀ ਨੂੰ ਵਿਆਹ ਤੇ ਆਉਣ ਲਈ ਮੈਸੇਜ ਕਰ ਦਿੱਤਾ। ਨਰਿੰਦਰ ਨੂੰ ਵੀ ਵਿਆਹ ਬਾਰੇ ਦੱਸ ਦਿੱਤਾ। ਗੁਰੀ ਵੀ ਕਮਰੇ ਵਿੱਚ ਚਲੀ ਗਈ। ਜਗਦੀਪ ਉੱਥੇ ਹੀ ਬੈਠਾ ਸੋਚੀ ਪਿਆ ਹੋਇਆ ਸੀ। ਗੁਰੀ ਫਿਰ ਦੁਬਾਰਾ ਜਗਦੀਪ ਨੂੰ ਸੌਣ ਲਈ ਕਹਿਣ ਲੱਗੀ ਕਿ ਕੱਲ ਨੂੰ ਸਾਰਾ ਦਿਨ ਬਹੁਤ ਕੰਮ ਕਰਨ ਕਰਦੇ ਰਹਿਣਾ। ਪੰਜ ਕੁ ਮਿੰਟ ਬਾਅਦ ਜਗਦੀਪ ਆ ਗਿਆ। ਗੁਰੀ, ਤੁਸੀਂ ਪਿੰਡ ਫੋਨ ਕਰਕੇ ਖੁਸ਼ੀ ਦੇ ਵਿਆਹ ਬਾਰੇ ਦੱਸ ਦਿਓ, ਫਿਰ ਕੱਲ ਨੂੰ ਮੰਮੀ ਜੀ ਗੱਲ ਕਰਕੇ ਵਿਆਹ ਦਾ ਸੱਦਾ ਦੇ ਦੇਣਗੇ। ਜਗਦੀਪ, ਗੁਰੀ ਤੂੰ ਕਿਹੜੀ ਮਿੱਟੀ ਬਣੀ ਹੋਈ ਹੈ, ਕੀ ਹਾਲਤ ਹੋਊਗੀ ਤੇਰੀ ਉਹਨਾਂ ਕਰਕੇ? ਮੈਂ ਨਹੀਂ ਕਿਸੇ ਨੂੰ ਕੁਝ ਵੀ ਦੱਸਣਾ। ਉਹਨਾਂ ਨੂੰ ਜਦੋਂ ਤੇਰੇ ਤੱਕ ਕੋਈ ਮਤਲਬ ਨਹੀਂ, ਫਿਰ ਖੁਸ਼ਪ੍ਰੀਤ ਦੇ ਵਿਆਹ ਦਾ ਉਹਨਾਂ ਨੂੰ ਕੋਈ ਚਾਅ ਨਹੀਂ ਹੋਣਾਗਾ। ਜਗਦੀਪ ਖਿਝਿਆ ਪਿਆ ਸੀ। ਗੁਰੀ, ਦੀਪ ਐਵੇਂ ਨਹੀਂ ਕਹੀਦਾ ਹੁੰਦਾਗਾ, ਮੰਮੀ ਜੀ, ਵੀਰ ਜੀ ਤੇ ਦੀਦੀ ਜੀ ਦਾ ਕੀ ਕਸੂਰ ਹੈ, ਉਹ ਤਾਂ ਵਿਆਹ ਆ ਜਾਣਗੇ। ਜਗਦੀਪ ਕੁਝ ਨਾ ਬੋਲਿਆ, ਬਸ ਚੁੱਪਚਾਪ ਬੈਠਾ ਰਿਹਾ ਸੀ। ਫਿਰ ਗੁਰੀ ਵੀ ਸੋਚਣ ਲੱਗੀ ਕਿ ਚੱਲ ਮੰਮੀ ਹੁਣੀ ਫੋਨ ਕਰ ਲੈਣਗੇ। ਜਗਦੀਪ ਬਿਨਾਂ ਕੁਝ ਬੋਲੇ ਹੀ ਉੱਠ ਕੇ ਗੁਰੀ ਨੂੰ ਦਵਾਈ ਦੇਣ ਲੱਗਾ। ਗੁਰੀ ਨੇ ਉਹਦਾ ਹੱਥ ਫੜ ਕੇ ਆਪਣੇ ਕੋਲੇ ਬਿਠਾ ਲਿਆ ਤੇ ਕਹਿਣ ਲੱਗੀ, ਨਾ ਜਨਾਬ ਨੇ ਹੁਣ ਨਾਰਾਜ਼ ਹੀ ਰਹਿਣਾ। ਜਗਦੀਪ, ਨਹੀਂ ਗੁਰੀ, ਨਾਰਾਜ਼ਗੀ ਕਾਹਦੀ ਹੈ, ਮੈਂ ਸੋਚਦਾ ਸੀ ਕੱਲ ਨੂੰ ਡੈਡੀ ਜੀ ਨਾਲ ਦਿਨ ਵਿੱਚ ਜਿੰਨੇ ਕੋ ਕੰਮ ਹੋਣਗੇ ਕਰਵਾ ਕੇ ਸ਼ਾਮ ਨੂੰ ਪਿੰਡ ਚਲਾ ਜਾਊਂਗਾ। ਗੁਰੀ ਬੋਲੀ, ਦੀਪ ਮੈਂ ਵੀ ਤੁਹਾਡੇ ਨਾਲ ਹੀ ਚੱਲੂੰਗੀ। ਜਗਦੀਪ, ਨਹੀਂ ਗੁਰੀ, ਮੰਮੀ ਜੀ ਨੇ ਕਿਹਾ ਇੱਥੇ ਤੇਰੀ ਦੇਖਭਾਲ ਵਧੀਆ ਹੋਊਗੀ, ਜਿੰਨਾ ਟਾਈਮ ਤੇਰੀ ਸਿਹਤ ਠੀਕ ਨਹੀਂ ਹੁੰਦੀ ਮੈਂ ਇੱਥੇ ਮੰਮੀ ਕੋਲੇ ਹੀ ਰਹਿਣਾ ਤੂੰ। ਗੁਰੀ, ਫਿਰ ਤੁਸੀਂ ਵੀ ਇੱਥੇ ਹੀ ਰੁਕ ਜਾਓ, ਮੈਂ ਇਕੱਲਿਆਂ ਨੇ ਨਹੀਂ ਨਹੀਂ ਜਾਣ ਦੇਣਾ, ਡੈਡੀ ਜੀ ਨੇ ਪਤਾ ਨਹੀਂ ਤੁਹਾਨੂੰ ਕੀ ਕਹਿਣਾਗਾ। ਜਗਦੀਪ, ਕੁਝ ਨਹੀਂ ਹੁੰਦਾ ਗੁਰੀ, ਇੰਨਾ ਨਾ ਡਰਿਆ ਕਰ। ਗੁਰੀ ਚੁੱਪਚਾਪ ਲੇਟ ਗਈ। ਜਗਦੀਪ ਨੇ ਰਾਤ ਦਾ ਟਾਈਮ ਹੋਣ ਕਰਕੇ ਆਪਣੇ ਆਪਣੇ ਵੀਰੇ ਨੂੰ ਮੈਸੇਜ ਕਰਕੇ ਖੁਸ਼ੀ ਦੇ ਵਿਆਹ ਬਾਰੇ ਦੱਸ ਦਿੱਤਾ। ਉਹਨਾਂ ਨੇ ਮੈਸੇਜ ਦੇਖਦੇ ਹੀ ਫੋਨ ਲਾ ਲਿਆ ਤੇ ਜਗਦੀਪ ਨੂੰ ਕਹਿਣ ਲੱਗੇ, ਫੋਨ ਕਿਉਂ ਨਹੀਂ ਲਾਇਆ, ਨਾਲੇ ਇੰਨੀ ਛੇਤੀ ਵਿਆਹ ਬਾਰੇ ਪੁੱਛਣ ਲੱਗੇ। ਜਗਦੀਪ, ਵੀਰੇ ਮੈਨੂੰ ਲੱਗਾ ਤੁਸੀਂ ਸੌਂ ਗਏ ਹੋਵੋਗੇ। ਜਗਦੀਪ ਨੇ ਖੁਸ਼ੀ ਦੇ ਵਿਆਹ ਦੀ ਕਾਹਲੀ ਬਾਰੇ ਸਭ ਕੁਝ ਦੱਸ ਦਿੱਤਾ। ਫੋਨ ਕੱਟ ਕੇ ਜਗਦੀਪ ਵੀ ਸੌਂ ਗਿਆ ਤੇ ਸਵੇਰੇ ਸਭ ਤੋਂ ਪਹਿਲਾਂ ਜਗਦੀਪ ਉੱਠਿਆ। ਉਹ ਤਿਆਰ ਹੋ ਕੇ ਰਸੋਈ ਵਿੱਚ ਚਾਹ ਬਣਾਉਣ ਲੱਗ ਗਿਆ, ਨਾਲ ਹੀ ਗੁਰੀ ਲਈ ਦੁੱਧ ਗਰਮ ਕਰਨ ਲਈ ਰੱਖ ਦਿੱਤਾ। ਉਦੋਂ ਤੱਕ ਮਨਜੀਤ ਵੀ ਆ ਗਈ। ਮਨਜੀਤ ਬੋਲੀ, ਮੈਂ ਬਣਾ ਲੈਂਦੀ ਚਾਹ ਪੁੱਤ, ਤੂੰ ਬੈਠ ਜਾ ਕੇ। ਜਗਦੀਪ, ਮੰਮੀ ਜੀ ਖੁਸ਼ੀ ਤੋਂ ਨਹੀਂ ਹੁਣ ਕੋਈ ਰਸੋਈ ਦਾ ਕੰਮ ਕਰਾਉਣਾ, ਆਪਾਂ ਆਪ ਹੀ ਕਰ ਲਿਆ ਕਰਨਾ। ਜਗਦੀਪ ਚਾਹ ਤੇ ਦੁੱਧ ਪਾ ਕੇ ਮਨਜੀਤ ਦੇ ਨਾਲ ਹੀ ਗੁਰੀ ਕੋਲੇ ਚਲਾ ਗਿਆ। ਜਗਦੀਪ ਕਹਿਣ ਲੱਗਾ, ਗੁਰੀ ਮੰਮੀ ਜੀ ਨੂੰ ਦੱਸ ਕੇ ਮੈਂ ਪਿੰਡ ਵੀ ਰਸੋਈ ਦੇ ਕੰਮਕਾਜ ਕਰ ਲੈਂਦਾ। ਗੁਰੀ, ਹਾਂਜੀ ਮੰਮੀ ਜੀ, ਵੀਰ ਜੀ ਤੇ ਦੀਪ ਦੋਵੇਂ ਹੀ ਸਭ ਕੁਝ ਵਧੀਆ ਬਣਾ ਲੈਂਦੇ ਨੇ। ਮਨਜੀਤ, ਚੱਲ ਕੋਈ ਨੀ ਪੁੱਤ, ਤੇਰਾ ਘਰ ਆ, ਜੋ ਮਰਜ਼ੀ ਕਰ ਲੈ। ਉਦੋਂ ਤੱਕ ਬਲਵਿੰਦਰ ਵੀ ਗੁਰਦੁਆਰੇ ਸਾਹਿਬ ਤੋਂ ਆ ਗਿਆ ਵਾਪਸ। ਨੌ ਕੁ ਵਜੇ ਨੂੰ ਬਲਵਿੰਦਰ ਤੇ ਜਗਦੀਪ ਵਿਆਹ ਦੀਆਂ ਤਿਆਰੀਆਂ ਲਈ ਬਾਜ਼ਾਰ ਚਲੇ ਗਏ। ਦਸ ਕੁ ਵਜੇ ਨੂੰ ਹਰਿੰਦਰ ਹੁਣੀ ਤੇ ਜਿੰਦਰ ਤੇ ਉਹਦੀ ਬੀਬੀ ਵੀ ਆ ਗਏ। ਬੀਬੀ ਗੁਰੀ ਕੋਲੇ ਰੁਕ ਗਈ, ਬਾਕੀ ਸਭ ਆਪੋ ਆਪਣੀਆਂ ਜ਼ਿੰਮੇਵਾਰੀਆਂ ਵਾਲੇ ਕੰਮਕਾਜ ਕਰਨ ਬਾਜ਼ਾਰ ਚਲੇ ਗਏ। ਸ਼ਾਮ ਤੱਕ ਸਾਰਿਆਂ ਨੇ ਰਲ ਮਿਲ ਕੇ ਵਿਆਹ ਕਿੰਨੇ ਹੀ ਕੰਮ ਵਿਆਹ ਦੇ ਕਿੰਨੇ ਕੰਮ ਨਿਬੇੜ ਲਏ ਸੀ। ਖੁਸ਼ੀ ਨੇ ਇੱਕ ਦਿਨ ਵਿੱਚ ਹੀ ਵਾਹਵਾ ਖਰੀਦਦਾਰੀ ਕਰ ਲਈ ਸੀ, ਬਾਕੀ ਤੇ ਕੰਮ ਤਾਂ ਵਿਆਹ ਵਾਲੇ ਦਿਨ ਤੱਕ ਚੱਲੀ ਜਾਂਦੇ ਆ।
ਖੁਸ਼ੀ ਆਪਣੇ ਕੱਪੜੇ ਤੇ ਹੋਰ ਸਮਾਨ ਗੁਰੀ ਨੂੰ ਦਿਖਾਉਣ ਲੱਗੀ ਸੀ। ਮਨਜੀਤ ਰਸੋਈ 'ਚ ਰੋਟੀ ਬਣਾਉਣ ਲੱਗ ਗਈ। ਇੱਕੋ ਉਹਨੂੰ ਜਗਦੀਪ ਦੀ ਫਿਕਰ ਲੱਗੀ ਹੋਈ ਸੀ, ਕਿਉਂਕਿ ਸ਼ਾਮ ਨੂੰ ਆਪਣੇ ਪਿੰਡ ਨੂੰ ਚਲਾ ਗਿਆ ਸੀ। ਮਨਜੀਤ ਨੂੰ ਇਹ ਸੀ ਕਿ ਉਹਦਾ ਡੈਡੀ ਪਤਾ ਨਹੀਂ ਕੀ ਕਹੂ। ਅੱਜ ਮਨਜੀਤ ਤੇ ਬਲਵਿੰਦਰ ਨੇ ਜਗਦੀਪ ਦੇ ਮੰਮੀ ਡੈਡੀ ਨੂੰ ਫੋਨ ਕੀਤਾ ਤੇ ਵਿਆਹ ਆਉਣ ਦਾ ਸੱਦਾ ਦਿੱਤਾ। ਜਗਦੀਪ ਦੀ ਮੰਮੀ ਨੇ ਤਾਂ ਵਧਾਈਆਂ ਦਿੱਤੀਆਂ, ਪਰ ਡੈਡੀ ਨੇ ਤਾਂ ਗੱਲ ਹੀ ਨਹੀਂ ਕੀਤੀ। ਮਨਜੀਤ ਇਸ ਗੱਲ ਦੀ ਟੈਨਸ਼ਨ ਕਰੀ ਜਾਂਦੀ ਸੀ, ਕੀ ਪਤਾ ਨਹੀਂ ਜਗਦੀਪ ਦੇ ਘਰ ਜਾਂਦੇ ਨੂੰ ਉੱਥੇ ਮਾਹੌਲ ਕਿਹੋ ਜਿਹਾ ਹੋਊ। ਜਗਦੀਪ ਆਪਣੀ ਮੰਮੀ ਤੇ ਭਾਬੀ ਨੂੰ ਮਿਲ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਜਗਦੀਪ ਨੂੰ ਪਤਾ ਲੱਗਾ ਕਿ ਡੈਡੀ ਘਰ ਹੀ ਨੇ, ਕਿਉਂਕਿ ਜਗਦੀਪ ਨੂੰ ਕਿਸੇ ਨੇ ਰੋਟੀ ਪਾਣੀ ਨਹੀਂ ਪੁੱਛਿਆ। ਉਹਨੇ ਆਪਣਾ ਤੇ ਗੁਰੀ ਦਾ ਸਮਾਨ ਬੈਗ ਵਿੱਚ ਪਾ ਲਿਆ। ਉਹ ਹਾਲੇ ਗੁਰੀ ਨੂੰ ਫੋਨ ਲਾਉਣ ਲੱਗਾ ਸੀ, ਕਮਰੇ ਦੇ ਬਾਹਰ ਆ ਕੇ ਉਹਦਾ ਡੈਡੀ ਬੋਲਣ ਲੱਗ ਗਿਆ, ਅੱਜ ਇੱਥੇ ਕੀ ਕਰਨ ਆਇਆ, ਉੱਥੇ ਹੀ ਰਹਿਣਾ ਸੀ। ਨਾਲ ਹੀ ਕਹਿਣ ਲੱਗੇ ਕਿ ਇਸ ਘਰ ਚੋਂ ਕਿਸੇ ਨੇ ਵਿਆਹ ਨਹੀਂ ਜਾਣਾ। ਜਗਦੀਪ ਕੁਝ ਨਹੀਂ ਬੋਲਿਆ ਤੇ ਲਾਈਟ ਬੰਦ ਕਰਕੇ ਸੌਂ ਗਿਆ। ਸਵੇਰੇ ਉਹ ਜਲਦੀ ਉੱਠ ਕੇ ਸ਼ਹਿਰ ਜਾਣ ਲਈ ਬਾਹਰ ਆ ਗਿਆ ਤਾਂ ਉਹਦਾ ਵੀਰਾ ਕਮਰੇ ਅੱਗੇ ਖੜਾ ਸੀ। ਉਹ ਜਗਦੀਪ ਨੂੰ ਮਿਲਣ ਆਇਆ ਤੇ ਕਹਿਣ ਲੱਗਾ, ਮੈਂ ਵਿਆਹ ਜ਼ਰੂਰ ਜਾਊਂਗਾ। ਉਹ ਕਹਿਣ ਲੱਗਾ, ਵਿਆਹ ਤੋਂ ਫੁੱਫੜ ਜੀ ਨੂੰ ਹੁਣ ਦੁਬਾਰਾ ਸੱਦਾਂਗੇ। ਜਗਦੀਪ ਹਾਂਜੀ ਕਹਿ ਕੇ ਮੋਟਰਸਾਈਕਲ ਚੁੱਕ ਕੇ ਸ਼ਹਿਰ ਨੂੰ ਵਾਪਸ ਆ ਗਿਆ। ਜਗਦੀਪ ਦਿਨ ਚੜ੍ਹਦੇ ਤੋਂ ਪਹਿਲਾਂ ਹੀ ਸ਼ਹਿਰ ਵਾਲੇ ਘਰ ਪਹੁੰਚ ਗਿਆ। ਗੁਰੀ ਤਾਂ ਹਾਲੇ ਸੁੱਤੀ ਪਈ ਸੀ। ਜਗਦੀਪ ਰਸੋਈ ਵਿੱਚ ਆਪਣੀ ਮੰਮੀ ਕੋਲੇ ਚਲਾ ਗਿਆ। ਮਨਜੀਤ ਬੋਲੀ, ਪੁੱਤ ਘਰੇ ਠੀਕ ਸੀ ਸਾਰੇ? ਜਗਦੀਪ, ਹਾਂਜੀ ਮਾਂ, ਸਭ ਵਧੀਆ। ਉੱਠਿਆ ਨਹੀਂ ਹਾਲੇ ਕੋਈ। ਉਦੋਂ ਨੂੰ ਖੁਸ਼ੀ ਆ ਕੇ ਕਹਿੰਦੀ, ਲੈ ਮੈਨੂੰ ਤਾਂ ਘੰਟਾ ਹੋਇਆ ਜਾਗਦੀ ਨੂੰ, ਨਰਿੰਦਰ ਵੀਰੇ ਦਾ ਫੋਨ ਆਇਆ। ਲੋ ਭਾਜੀ, ਵੀਰੇ ਤੁਹਾਡੇ ਨਾਲ ਗੱਲ ਕਰਨ ਨੂੰ ਕਹਿੰਦੇ ਸੀ। ਜਗਦੀਪ ਫੋਨ ਲੈ ਕੇ ਨਰਿੰਦਰ ਨਾਲ ਗੱਲ ਕਰਨ ਲਈ ਹਾਲ ਵਿੱਚ ਚਲਾ ਗਿਆ। ਬਲਵਿੰਦਰ ਦੇ ਆਏ ਤੋਂ ਖੁਸ਼ੀ ਨੇ ਚਾਹ ਪਾ ਲਿਆਂਦੀ। ਉਦੋਂ ਤੱਕ ਨਰਿੰਦਰ ਨੇ ਆਪਣੇ ਮਾਮੇ ਮਾਮੀ ਜੀ ਨਾਲ ਵੀ ਗੱਲ ਕਰਕੇ ਵਧਾਈਆਂ ਦੇ ਦਿੱਤੀਆਂ। ਉਦੋਂ ਤੱਕ ਗੁਰੀ ਵੀ ਹਾਲ ਵਿੱਚ ਆ ਗਈ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।